Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ sukhnaib singh sidhu bold voice programme ਦੇ ਨਾਲ ਸ਼ਾਮਲ ਹਾਂ ਤੇ ਇੱਥੇ ਤੁਹਾਨੂੰ ਪਤਾ ਕਿ ਇਸ ਪ੍ਰੋਗਰਾਮ ਦੇ ਵਿੱਚ ਖਾਸ-ਖਾਸ ਮੁੱਦੇ ਉਭਾਰੇ ਜਾਂਦੇ ਨੇ ਤੇ ਇਸ ਵਕਤ Ranjit Singh Kuki Gill ਆਪਣੇ ਨਾਲ ਸ਼ਾਮਲ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖਨੈਬ, thank you.
Welcome ਜੀ। ਤੇ ਆਪਾਂ ਸਭ ਤੋਂ ਪਹਿਲਾਂ ਸੀਐਮ ਸਿੰਗਲ ਵਿੰਡੋ ਸਿਸਟਮ ਇਹ ਸ਼ੁਰੂ ਹੋਇਆ ਜੀ, ਇਹਦਾ ਫਾਇਦਾ ਰਹੂ ਜਾਂ ਨੁਕਸਾਨ?
ਇਹਦੇ ਨਾਲ ਨਾ ਓਵਰਲੈਪਿੰਗ ਆਫ ਪਾਵਰਸ ਹੋ ਚੁੱਕਾ ਵੀ ਡੀਸੀ ਜਿਹੜੇ ਡਿਪਟੀ ਕਮਿਸ਼ਨਰ ਜ਼ਿਲ੍ਹੇ 'ਚ ਬੈਠੇ ਹੈਗੇ ਆ, ਉਹ ਵੀ ਤਾਂ ਚੀਫ ਮਿਨਿਸਟਰ ਦੇ ਹੀ ਰੈਪਰੈਜ਼ੈਂਟੇਟਿਵਸ ਹੈਗੇ ਨੇ। ਇਸੇ ਤਰ੍ਹਾਂ ਚੀਫ ਮੈਡੀਕਲ ਅਫਸਰ ਹੈਗਾ ਜਿਹਨੂੰ ਸਿਵਲ ਸਰਜਨ ਕਹਿੰਦੇ ਆ, ਚੀਫ ਐਗਰੀਕਲਚਰ ਅਫਸਰ ਹੈਗਾ, ਤਹਿਸੀਲਦਾਰ ਹੈਗੇ ਨੇ, ਮਤਲਬ ਕਿ ਜਿੰਨਾ ਰੈਵਨਿਊ ਦਾ ਡਿਪਾਰਟਮੈਂਟ ਆ, ਡਿਸਟ੍ਰਿਕਟ ਰੈਵਨਿਊ ਅਫਸਰ ਹੈਗੇ ਆ, ਮਤਲਬ ਉਹ ਜਿਹੜੇ ਹੈਗੇ ਆ ਫਿਰ ਉਹਨਾਂ ਦੀਆਂ ਪੋਸਟਾਂ ਕਾਹਦੇ ਲਈ ਹੈਗੀਆਂ ਨੇ?
ਹੂੰ ਜੀ
ਮਤਲਬ ਇਹ ਜਿਹੜਾ ਸਿਸਟਮ ਹੈਗਾ ਇਹ ਸਿਰਫ ਇੱਕ ਗਿਮਕ ਵਜੋਂ ਸ਼ੁਰੂ ਕੀਤਾ ਗਿਆ ਇਹਨਾਂ ਨੇ।
ਹੂੰ
ਉਹਦੇ ਨਾਲ ਕੀ ਹੱਲ ਹੋਊਗਾ? ਨਾ ਇਹਨਾਂ ਦੀਆਂ ਜਿਹੜੀ ਲੋਕਾਂ ਨੂੰ ਸਮੱਸਿਆਵਾਂ ਤਾਂ ਹੋਰ ਨੇ, ਲੋਕਾਂ ਨੂੰ ਭ੍ਰਿਸ਼ਟਾਚਾਰ ਦੀ ਵੱਡੀ ਪ੍ਰੋਬਲਮ ਅੱਜ ਪੰਜਾਬ 'ਚ ਸਰਕਾਰੀ ਮਹਿਕਮਿਆਂ ਦੇ ਵਿੱਚ, ਉੱਥੇ ਉੱਤੋਂ ਲੋੜ ਹੈਗੀ ਹੈ ਜਿਹੜੀ ਐਡੀ ਵੱਡੀ ਮਹਿੰਗਾਈ ਦਾ ਜਾਲ ਵਧਿਆ ਬਣਿਆ ਹੋਇਆ ਹੈਗਾ, ਇੰਨੇ ਟੈਕਸ ਲਾਏ ਹੋਏ ਹੈਗੇ ਤੇਲ ਤੇ ਹੋਰ ਚੀਜ਼ਾਂ ਤੇ ਸਟੇਟ ਨੇ ਲਾਏ ਹੋਏ ਆ ਜਿਹੜੇ, ਉਹ ਚੀਜ਼ਾਂ ਘਟਾਉਣੀਆਂ ਚਾਹੀਦੀਆਂ ਨੇ ਇਹਨਾਂ ਨੇ।
ਜੀ ਜੀ ਜੀ
ਕੋਈ ਆਮਦਨ ਦਾ ਸੋਰਸ ਨਹੀਂ ਹੈਗਾ, ਕੋਈ ਜੌਬ ਕ੍ਰੀਏਸ਼ਨ ਹੈ ਨਹੀਂ ਗੀ ਗਵਰਨਮੈਂਟ ਦੇ ਵਿੱਚ। ਜਿਹੜੀਆਂ ਮਤਲਬ ਕਿ ਮੇਨ ਚੀਜ਼ਾਂ ਲੋੜੀਂਦੀਆਂ ਨੇ ਲੋਕੀ ਲੱਭਦੇ ਹੈਗੇ ਆ, ਕਿਉਂਕਿ ਜੌਬ ਕ੍ਰੀਏਸ਼ਨ ਕਰਨੀ ਗਵਰਨਮੈਂਟ ਦਾ ਇੱਕ ਬਹੁਤ ਵੱਡਾ ਉਪਰਾਲਾ ਹੋਣਾ ਚਾਹੀਦਾ ਹੈਗਾ।
ਜੀ ਜੀ
ਨਾ ਕੋਈ ਸਕਿੱਲ ਡਿਵੈਲਪਮੈਂਟ ਬਾਰੇ ਗੱਲ ਹੋ ਰਹੀ ਆ ਵੀ ਕਿਸ ਤਰ੍ਹਾਂ ਕਰਨਾ ਹੈਗਾ। ਜਿਹੜੇ ਹੌਸਪੀਟਲਸ ਹੈਗੇ ਆ ਉੱਥੇ ਪ੍ਰੋਪਰ ਸਟਾਫ ਹੈ ਨਹੀਂ ਗਾ ਸਾਰੇ ਪੰਜਾਬ 'ਚ ਹੀ। ਇਹਨਾਂ ਦੇ ਆਪ ਦੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੇ ਹੈਗੇ ਆ ਸੰਤਾਲੀ ਕਿ ਕਿੰਨੀਆਂ ਵੈਕੈਂਸੀਜ਼ ਨੇ ਡਿਸਟ੍ਰਿਕਟ ਹਸਪੀਟਲ ਦੇ ਵਿੱਚ, ਜਿਹੜਾ ਮੇਨ ਸਿਵਲ ਹਸਪੀਟਲ ਹੁੰਦਾ ਹੈਗਾ ਜ਼ਿਲ੍ਹੇ ਦਾ।
ਜੀ
ਇਸੇ ਤਰ੍ਹਾਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਹੈਗਾ।
ਜੀ
ਇਸੇ ਤਰ੍ਹਾਂ ਟੀਚਰਸ ਦੀਆਂ ਕਿੰਨੀਆਂ ਵੈਕੈਂਸੀਜ਼ ਪਈਆਂ ਨੇ, ਇੱਕ ਇੱਕ ਟੀਚਰ ਕਿੰਨੀਆਂ ਕਿੰਨੀਆਂ ਕਲਾਸਾਂ ਨੂੰ ਪੜ੍ਹਾ ਰਿਹਾ ਹੈਗਾ ਤੇ ਕਿੰਨੇ ਬੇਰੁਜ਼ਗਾਰ ਫਿਰ ਰਹੇ ਨੇ ਸੜਕਾਂ ਤੇ। ਉਹ ਮਤਲਬ ਕਿ ਕੋਈ ਬਹਿ ਕੇ ਕੋਈ ਪਾਲਿਸੀ ਜਿਹੜੀ ਬਣਾਉਣੀ ਚਾਹੀਦੀ ਉਹ ਤਾਂ ਬਣਾ ਨਹੀਂ ਰਹੇ, ਪਰ ਇਹ ਸਿੰਗਲ ਵਿੰਡੋ ਸਿਸਟਮ ਨਾਲ ਲੋਕਾਂ ਦੀਆਂ ਮੁਸ਼ਕਲਾਂ ਕੀ ਹੱਲ ਹੋਣਗੀਆਂ?
ਜੀ
ਫਿਰ ਡਿਪਟੀ ਕਮਿਸ਼ਨਰ ਵਗੈਰਾ ਵਿਹਲੇ ਕਰਨੇ ਹੈਗੇ ਆ, ਉਹਨਾਂ ਕੋਲ ਫਿਰ ਕੀ ਕੰਮ ਰਹਿ ਗਿਆ? ਲੋਕੀ ਆਪਣੀਆਂ ਜਿਹੜੀਆਂ ਪ੍ਰੋਬਲਮ
ਬਿਲਕੁਲ ਨਾਲੇ ਜੀ
ਲੋਕੀ ਆਪਣੀਆਂ ਸਮੱਸਿਆਵਾਂ ਡਿਪਟੀ ਕਮਿਸ਼ਨਰ ਕੋਲੇ ਲੈ ਕੇ ਜਾਂਦੇ ਨੇ, ਐਸਐਸਪੀ ਕੋਲੇ ਲੈ ਕੇ ਜਾਂਦੇ ਨੇ, ਕਮਿਸ਼ਨਰ ਪੁਲਿਸ ਕੋਲੇ ਲੈ ਕੇ ਜਾਂਦੇ ਨੇ। ਫਿਰ ਜੇ ਹੁਣ ਉਹਨਾਂ ਨੂੰ ਉੱਥੋਂ ਦੀ ਬਜਾਏ ਤੁਸੀਂ ਕਹਿੰਦੇ ਵੀ ਨਹੀਂ, ਤੁਸੀਂ ਸਿੱਧੇ ਸੀਐਮ ਵਿੰਡੋ ਤੇ ਜਾਓ, ਉਹਦੇ ਨਾਲ ਤੁਹਾਡਾ ਸਿੱਧਾ ਚੀਫ ਮਿਨਿਸਟਰ ਨਾਲ ਕਨੈਕਟ ਹੋਊਗਾ। ਅੱਗੇ ਇਹਨਾਂ ਨੇ ਇਸੇ ਤਰ੍ਹਾਂ ਇੱਕ ਸਕੀਮ ਲਾਂਚ ਕੀਤੀ ਸੀ ਐਂਟੀ ਕਰਪਸ਼ਨ ਬਾਰੇ, ਨੰਬਰ ਵੀ ਜਾਰੀ ਕੀਤੇ ਸੀਗੇ, ਉਹਦੇ ਤੇ ਲੱਖਾਂ ਹੀ ਫੋਨ ਚਲੇ ਗਏ ਸੀਗੇ ਤੇ ਕਿੰਨੇ ਹੱਲ ਹੋਏ ਹੈਗੇ ਆ?
ਹੂੰ ਹੂੰ
ਉਹਦੇ ਹੱਲ ਤਾਂ ਹਜ਼ਾਰ ਕੇਸ ਵੀ ਨਹੀਂ ਹੋਇਆ ਹੋਣਾ।
ਜੀ
ਮਤਲਬ ਕਿ ਇਹ ਸਾਰੇ ਇਹਨਾਂ ਦੇ ਡਰਾਮੇ ਨੇ, ਕਿਉਂਕਿ ਆਪ ਨਾਟਕ ਵਰਲਡ ਚੋਂ ਆਏ ਨੇ ਤੇ ਉਹ ਉਸੇ ਤਰ੍ਹਾਂ ਦੇ ਡਰਾਮੇ ਇਹ ਲੋਕਾਂ ਨਾਲ ਕਰਨਾ ਚਾਹੁੰਦੇ ਨੇ।
ਬਿਲਕੁਲ ਜਿਹੜਾ ਇਹਨਾਂ ਨੇ ਰਾਸ਼ਨ ਵੰਡਣ ਦੀ ਸਕੀਮ ਦਾ ਐਲਾਨ ਕੀਤਾ ਸੀਗਾ, ਤਿੰਨ ਮਹੀਨਿਆਂ ਤੋਂ ਬਾਅਦ ਉਹਨੂੰ ਵਾਪਸ ਲੈ ਲਿਆ। ਪਤਾ ਲੱਗਿਆ ਕਿ ਉੱਥੇ ਪੰਦਰਾਂ ਸੌ ਦੇ ਕਰੀਬ ਨੌਜਵਾਨਾਂ ਨੂੰ ਕਿਹਾ ਸੀ ਕਿ ਰੁਜ਼ਗਾਰ ਮਿਲੂਗਾ, ਤਿੰਨ ਮਹੀਨਿਆਂ ਦੀ ਤਨਖਾਹ ਵੀ ਨਹੀਂ ਮਿਲੀ ਤੇ ਹੁਣ ਉਹਨਾਂ ਦਾ ਵੀ ਰੁਜ਼ਗਾਰ ਖੁੱਸ ਗਿਆ ਜੀ। ਚੌਥੇ ਮਹੀਨੇ ਕਹਿੰਦੇ ਰਾਸ਼ਨ ਹੁਣ ਚਾਰ ਚਾਰ ਮਹੀਨਿਆਂ ਦਾ ਘਰੋਂ ਘਰੀ ਮਿਲਿਆ, ਉੱਥੇ ਡਿਪੂਆਂ ਤੋਂ ਮਿਲੂ।
ਉਹੀ ਹੈ ਨਾ, ਮਤਲਬ ਕਿ ਸਕੀਮਾਂ ਲਾਂਚ ਤਾਂ ਕਰ ਦਿੰਦੇ ਨੇ ਬੜੇ ਫਨ ਫੇਅਰ ਦੇ ਨਾਲ, ਪੂਰਾ ਡਰਾਮਾ ਕਰਕੇ, ਇੱਕ ਦੀ ਬਜਾਏ ਦੋ ਦੋ ਚੀਫ ਮਿਨਿਸਟਰ ਆ ਕੇ ਖੜ ਜਾਂਦੇ ਆ ਜਦੋਂ ਸਕੀਮ ਲਾਂਚ ਕਰਨੀ ਹੁੰਦੀ। ਈਵਨ ਉਹ ਵੋਲਵੋ ਬੱਸ ਚਲਾਈ ਸੀਗੀ, ਉਹ ਹਜੇ ਤੱਕ ਜਿਹੜੀ ਹੈਗੀ ਟਰਮੀਨਲਸ ਤੱਕ ਤਾਂ ਜਾਂਦੀ ਨਹੀਂ ਹੈਗੀ ਉਹ ਬੱਸ ਜਿਹੜੀ ਹੈਗੀ ਦਿੱਲੀ ਜਾਂਦੀ ਹੈ ਜਿਹੜੀ। ਮਤਲਬ ਇਹਨਾਂ ਨੇ ਇਸੇ ਤਰ੍ਹਾਂ ਦੀਆਂ ਜਿਹੜੀਆਂ ਸਕੀਮਾਂ ਲਾਂਚ ਕੀਤੀ ਸੀ, ਜਿਹੜੀ ਘਰ ਘਰ ਆਟਾ ਪਹੁੰਚਾਉਣਾ ਹੈਗਾ, ਫੂਡ ਆਈਟਮਸ ਦੇਣੀਆਂ ਨੇ, ਉਹ ਥੋੜਾ ਚਿਰ ਚੱਲੀ ਆ, ਹੁਣ ਹੱਥ ਖੜੇ ਕਰਤੇ ਇਹਨਾਂ ਨੇ।
ਹੂੰ
ਮੁੰਡੇ ਕਿੰਨੇ ਮੁੰਡੇ ਕੁੜੀਆਂ ਕਿੰਨੇ ਬੇਰੁਜ਼ਗਾਰ ਹੋ ਗਏ ਜਿਨ੍ਹਾਂ ਨੂੰ ਟੀਸ਼ਟਾਂ ਪਵਾਈਆਂ ਸੀ ਤੇ ਪੂਰਾ ਡਰਾਮਾ ਕੀਤਾ ਗਿਆ ਸੀ ਸਾਰਾ, ਕਿਉਂਕਿ ਪੰਜਾਬ ਜਿਹੜਾ ਹੈਗਾ ਨਾ ਇਟਸੈਲਫ ਸੁਖਨੈਬ ਸਾਰਾ ਵਿੱਤੀ ਸੰਕਟ 'ਚ ਘਿਰਿਆ ਹੋਇਆ ਬੁਰੀ ਤਰ੍ਹਾਂ। ਹੁਣ ਇੱਥੇ ਵਿੱਤੀ ਕਮਿਸ਼ਨ ਦੀ ਜਿਹੜੀ ਯੋਜਨਾ ਕਮਿਸ਼ਨ ਹੈਗੀ ਆ, ਉਹਨਾਂ ਦੀ ਟੀਮ ਆ ਰਹੀ ਹੈਗੀ ਬਾਈ ਤੇ ਤੇਈ ਤਰੀਕ ਨੂੰ ਜੁਲਾਈ ਨੂੰ, ਤਾਂ ਕਿ ਉਹ ਪੰਜਾਬ ਦਾ ਜਿਹੜਾ ਫਾਈਨੈਂਸ਼ੀਅਲ ਹੈਗਾ ਮੈਸ ਹੋਈ ਹੋਈ ਆ, ਉਹਨੂੰ ਮਤਲਬ ਕਿ ਉਹਦੀ ਰਿਪੋਰਟ ਲੈਣ ਆ ਰਹੀ ਹੈਗੀ ਆ।
ਜੀ ਹੂੰ ਜੀ
ਤੇ ਹੁਣ ਇਹ ਸਾਰਾ ਮਹਿਕਮਾ ਫਾਈਨੈਂਸ ਦਾ ਉਹਦੇ 'ਚ ਲੱਗਿਆ ਹੋਇਆ ਹੈਗਾ ਪ੍ਰਪੇਅਰ ਕਰਨ ਲਈ ਵੀ ਕਿਸ ਤਰ੍ਹਾਂ ਦੇ ਅੰਕੜੇ ਉਹਨਾਂ ਅੱਗੇ ਪ੍ਰੈਜ਼ੈਂਟ ਕਰਨੇ ਹੈਗੇ ਆ, ਤਾਂ ਕਿ ਕੋਈ ਸੈਂਟਰ ਜਿਹੜਾ ਹੈਗਾ ਉਹ ਕੋਈ ਵਿੱਤੀ ਮਦਦ ਕਰ ਸਕੇ ਪੰਜਾਬ ਦੀ, ਕਿਉਂਕਿ ਹੁਣ ਬਜਟ ਆ ਰਿਹਾ ਹੈਗਾ, ਸੈਂਟਰ ਦਾ ਬਜਟ ਆ ਰਿਹਾ ਤੇਈ ਜੁਲਾਈ ਨੂੰ। ਤੇ ਚਾਹੀਦਾ ਤਾਂ ਇਹ ਸੀਗਾ ਕਿ ਕੋਈ ਪ੍ਰਪੋਜ਼ਲਸ ਲੈ ਕੇ ਚੀਫ ਮਿਨਿਸਟਰ ਪੰਜਾਬ ਉਹ ਜਾ ਕੇ ਫਾਈਨੈਂਸ ਮਿਨਿਸਟਰ ਨੂੰ ਮਿਲਦਾ ਇੰਡੀਆ ਦੇ ਨੂੰ, ਤਾਂ ਕਿ ਪੰਜਾਬ ਦੀਆਂ ਜਿਹੜੀਆਂ ਇਹ ਕਹਿੰਦੇ ਵੀ ਸਾਡੇ ਦਸ ਹਜ਼ਾਰ ਕਰੋੜ ਦੇ ਫੰਡ ਰੋਕੇ ਹੋਏ ਆ ਸੈਂਟਰ ਗਵਰਨਮੈਂਟ ਨੇ, ਉਹਦੇ 'ਚ ਰੂਰਲ ਡਿਵੈਲਪਮੈਂਟ ਫੰਡ ਹੈਗਾ ਮੁੱਖ ਤੌਰ ਦੇ ਵਿੱਚ ਜਿਹੜਾ, ਜਿਹਦੇ ਨਾਲ ਮੰਡੀ ਬੋਰਡ ਦਾ ਵੀ ਖਰਚ ਚੱਲਦਾ ਹੈਗਾ, ਤੇ ਇਹਨਾਂ ਦਾ ਜਿੰਨੀਆਂ ਸੜਕਾਂ ਨੇ ਰੂਰਲ ਏਰੀਆ ਦੀਆਂ, ਲਿੰਕ ਰੋਡਸ ਨੇ ਸਾਰੀਆਂ, ਉਹ ਉਸ ਫੰਡ ਦੇ ਰਾਹੀਂ ਹੁੰਦਿਆਂ ਦੀ ਮੁਰੰਮਤ ਹੁੰਦੀ ਹੈ ਜਾਂ ਨਵੀਆਂ ਬਣਾਈਆਂ ਜਾਂਦੀਆਂ ਨੇ।
ਜੀ ਜੀ
ਹੁਣ ਜਿਹੜੇ ਪਿਛਲੇ ਢਾਈ ਸਾਲ ਤੋਂ ਕੋਈ ਕਿਸੇ ਤਰ੍ਹਾਂ ਦਾ ਸੜਕਾਂ ਦਾ ਧਿਆਨ ਨਹੀਂ ਦਿੱਤਾ ਗਿਆ, ਸੜਕਾਂ ਟੁੱਟੀਆਂ ਹੋਈਆਂ ਨੇ, ਈਵਨ ਮੇਨ ਰੋਡਾਂ ਦਾ ਬੁਰਾ ਹਾਲ ਹੈਗਾ, ਜਿਹੜੇ ਲਿੰਕ ਰੋਡਾਂ ਦਾ ਤਾਂ ਛੱਡ ਹੀ ਦਿਓ ਤੁਸੀਂ ਉਹ, ਕਿਉਂਕਿ ਸਾਰੇ ਇਹਨਾਂ ਦੇ ਵਿੱਤੀ ਜਿਹੜੀ ਮੈਨੇਜਮੈਂਟ ਹੈਗੀ ਆ ਉਹਦੇ ਵਿੱਚ ਟੋਟਲ ਮੈਸ ਅਪ ਹੋਣ ਕਰਕੇ ਇਹ ਕੋਈ ਸਕੀਮ ਹੀ ਨਹੀਂ ਬਣਾ ਸਕੇ।
ਜੀ
ਹੁਣ ਹੁਣ ਕਹਿੰਦੇ ਆ ਜੀ ਅਸੀਂ ਕੰਸਲਟ ਕਰ ਰਹੇ ਹੈਗੇ ਆ ਜਿਹੜੇ ਸਪੈਸ਼ਲਿਸਟ ਹੈਗੇ ਆ, ਇਕੋਨਮਿਸਟ ਹੈਗੇ ਆ ਜਾਂ ਕਿਵੇਂ ਹੈਗਾ। ਹੁਣ ਜਦ ਕਿ ਹਾਲਾਤ ਹੀ ਫਾਈਨੈਂਸ਼ੀਅਲੀ ਬਹੁਤ ਮਾੜੀ ਹੋ ਚੁੱਕੀ ਹੈਗੀ ਆ, ਉੱਤੋਂ ਕਰਜ਼ੇ ਦੀ ਪੰਡ ਜਿਹੜੀ ਹੈਗੀ ਆ ਉਹ ਲਗਾਤਾਰ ਵੱਧ ਰਹੀ ਹੈਗੀ ਆ, ਤੇ ਇਹਨਾਂ ਕੋਲੇ ਕੋਈ ਹੱਲ ਹੈ ਨਹੀਂਗਾ, ਕਿਸੇ ਵੀ ਮਤਲਬ ਕਿ ਸਿਚੁਏਸ਼ਨ ਦਾ ਸੋਲੂਸ਼ਨ ਕੋਈ ਨਹੀਂ ਹੈਗਾ।
ਜੀ
ਤੇ ਇਸ ਲਈ ਮਤਲਬ ਕਿ ਇਹ ਇਹਨਾਂ ਨੇ ਈਜ਼ੀ ਵੇ ਆਊਟ ਲੱਭਿਆ ਹੋਇਆ ਕਿ ਕਰਜ਼ਾ ਲੈ ਲਓ, ਤੇ ਕਰਜ਼ਾ ਲਾਹੁਣਾ ਕਿਵੇਂ, ਉਹਦੀ ਅੱਗੇ ਪੰਡ ਜਿਹੜੀ ਹੈਗੀ ਆ ਤੇਈ ਚੌਵੀ ਹਜ਼ਾਰ ਕਰੋੜ ਜਿਹੜਾ ਹੈਗਾ ਉਹ ਵਿਆਜ ਦੇਣਾ ਪੈਂਦਾ ਹੈਗਾ।
ਜੀ ਜੀ ਹਾਂ ਲਓ ਜੀ, ਇੱਕ ਕਿਸੇ ਸੱਜਣ ਨੇ ਮੈਸੇਜ ਵੀ ਕਰਤਾ, ਕਹਿੰਦਾ ਜੀ ਮੇਰੀ ਜਿਹੜੀ ਫਾਈਲ ਹੈ ਇਹ ਹੈਲਥ ਡਿਪਾਰਟਮੈਂਟ 'ਚ ਫਸੀ ਹੋਈ ਹੈ, ਰਿਸ਼ਵਤ ਵੀ ਬਹੁਤ ਜ਼ਿਆਦਾ ਖਾ ਗਏ, ਮੇਰੇ ਕੋਲੇ ਪੂਰੀ ਲਿਸਟ ਪਈ ਹੈ। ਮੇਰੇ ਤੇ ਮੇਰੇ ਵਰਗੇ ਯੂਨੀਵਰਸਿਟੀਆਂ ਦੇ ਵੱਲੋਂ ਦਬਾਅ ਪਾਇਆ ਜਾ ਰਿਹਾ ਕਿ ਉਹਨਾਂ ਦੇ ਵਿਰੁੱਧ ਕੁਝ ਨਹੀਂ ਲਿਖੋਗੇ। ਬਿਲਕੁਲ, ਇਹ ਇਹ ਤਾਂ ਕਾਫੀ ਕੁਛ ਹੈ ਜਿਹੜਾ ਸਾਹਮਣੇ ਆ ਰਿਹਾ ਹੈ। ਤੇ ਦੂਜੇ ਪਾਸੇ ਇੱਕ ਲਾਰੈਂਸ ਬਿਸ਼ਨੋਈ ਦੇ ਮਾਮਲੇ ਦੇ ਵਿੱਚ ਜਿਹੜੀਆਂ ਇੰਟਰਵਿਊਜ਼ ਹੋਈਆਂ ਸੀ ਉਹਦੀਆਂ, ਉਹ ਮਾਮਲੇ 'ਚ ਜਿਹੜੀ ਰਿਪੋਰਟ ਆਈ ਹੈ ਜੀ, ਉਦੋਂ ਬਾਅਦ ਸਰਕਾਰ ਬੈਕਫੁੱਟ ਤੇ ਹੈ।
ਹਾਂ, ਉਹ ਜਿਹੜੀ ਦੇਖੋ ਹੁਣ ਕਿੰਨਾ ਚਿਰ ਹੋ ਗਿਆ, ਕਿੰਨੇ ਮਹੀਨੇ ਹੋ ਗਏ, ਜਦੋਂ ਪਿਛਲੇ ਸਾਲ ਦੀ ਗੱਲ ਆ ਜਦੋਂ ਉਹਦੀਆਂ ਦੋ ਬੈਕ ਟੂ ਬੈਕ ਇੰਟਰਵਿਊਸ ਆਈਆਂ ਹੈਗੀਆਂ ਨੇ। ਪਹਿਲੇ ਜਦੋਂ ਪਹਿਲੀ ਇੰਟਰਵਿਊ ਆਈ ਤਾਂ ਉਦੋਂ ਡੀਜੀਪੀ ਜਿਹੜੇ ਸੀਗੇ ਪੰਜਾਬ ਦੇ, ਉਹਨਾਂ ਨੇ ਔਨ ਰੈਕੋਰਡ ਮੀਡੀਆ ਸਾਹਮਣੇ ਕਿਹਾ ਸੀਗਾ ਕਿ ਇਹ ਜਿਹੜੀ ਹੈਗੀ ਹੈ ਇੰਟਰਵਿਊ ਪੰਜਾਬ 'ਚ ਹੋ ਹੀ ਨਹੀਂ ਸਕਦੀ, ਕਿਉਂਕਿ ਪੰਜਾਬ ਵਿੱਚ ਤਾਂ ਉਹਦਾ ਜਿਹੜਾ ਚਿਹਰਾ ਮਹਾਂਦਰਾ ਹੈਗਾ ਉਹ ਬਿਲਕੁਲ ਡਿਫਰੈਂਟ ਹੈਗਾ ਤੇ ਇਹ ਤਾਂ ਕੋਈ ਪੁਰਾਣੀ ਵੀਡੀਓ ਮਤਲਬ ਕੱਢੀ ਗਈ ਹੈਗੀ ਹੈ ਕਿਸੇ ਹੋਰ ਸਟੇਟ ਦੇ ਵਿੱਚੋਂ। ਉਹਨਾਂ ਨੇ ਫਿਰ ਜਿਹੜੀ ਇਹਨਾਂ ਨੇ ਪਿਕਚਰ ਦਰਸਾਈ ਸੀਗੀ ਲਾਰੈਂਸ ਬਿਸ਼ਨੋਈ ਦੀ ਡੀਜੀਪੀ ਪੰਜਾਬ ਨੇ, ਉਹਨੇ ਫਿਰ ਉਸੇ ਤਰ੍ਹਾਂ ਉਹੀ ਟੀ-ਸ਼ਰਟ ਪਾ ਕੇ ਉਹਨੇ ਸੈਕੰਡ ਇੰਟਰਵਿਊ ਦਿੱਤੀ ਸੀਗੀ। ਫਿਰ ਸਰਕਾਰ ਨਾ ਤਾਂ ਇਹਦੇ ਵਿੱਚ ਕੋਈ ਹੱਲ ਕੱਢ ਸਕੀ ਸੀ, ਨਾ ਦੱਸ ਸਕੀ ਸੀ ਲੋਕਾਂ ਨੂੰ ਕਿ ਇੰਟਰਵਿਊ ਇਹ ਕਿੱਥੋਂ ਆ ਰਹੀ ਹੈਗੀ ਆ। ਫਿਰ ਹਾਈ ਕੋਰਟ ਨੇ ਸੋ ਮੋਟੋ ਨੋਟਿਸ ਲੈ ਕੇ ਐਸ I T ਬਣਾਈ ਸੀਗੀ। ਉਹ ਐਸ I T ਨੇ ਹੁਣ ਕਿੰਨੇ ਮਹੀਨਿਆਂ ਬਾਅਦ ਆਪਣੀ ਰਿਪੋਰਟ ਦਿੱਤੀ ਹੈਗੀ, ਸੀਲਡ ਰਿਪੋਰਟ ਦਿੱਤੀ ਹੈਗੀ, ਜਿਹਦੇ 'ਚ ਜ਼ਿਕਰ ਕੀਤਾ ਗਿਆ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੱਕ ਇੰਟਰਵਿਊ ਹੈਗੀ ਉਹ ਪੰਜਾਬ ਦੀ ਕਿਸੇ ਜੇਲ੍ਹ 'ਚ ਹੋਈ ਆ, ਪਰ ਹਜੇ ਉਹ ਜੇਲ੍ਹ ਸਪੈਸੀਫਾਈ ਨਹੀਂ ਕੀਤੀ ਵੀ ਕਿਹੜੀ ਜੇਲ੍ਹ 'ਚ ਹੋਈ ਹੈਗੀ ਆ। ਤੇ ਉਸ ਚੀਜ਼ ਦੇ ਨਾਲ ਬਹੁਤ ਐਮਬੈਰਸਮੈਂਟ ਹੋਈ ਆ, ਕਿਉਂਕਿ ਪੰਜਾਬ ਦੇ ਚੀਫ ਮਿਨਿਸਟਰ ਜਿਹੜੇ ਨੇ ਉਹ ਜੇਲ੍ਹ ਮੰਤਰੀ ਵੀ ਨੇ ਪੰਜਾਬ ਦੇ, ਤੇ ਇਸੇ ਤਰ੍ਹਾਂ ਡਾਇਰੈਕਟਰ ਜਨਰਲ ਪੁਲਿਸ ਨੂੰ ਵੀ ਨਮੋਸ਼ੀ ਹੋਈ ਹੈ ਇਸ ਗੱਲ ਦੇ ਵਿੱਚ।
ਜੀ
ਹਜੇ ਉਹਨਾਂ ਨੇ ਦੂਸਰੀ ਇੰਟਰਵਿਊ ਦਾ ਕੋਈ ਜ਼ਿਕਰ ਨਹੀਂ ਕੀਤਾ ਗਾ। ਹਾਈ ਕੋਰਟ ਦੇ ਜੱਜਿਸ ਨੇ ਉਹ ਰਿਪੋਰਟ ਪੜ੍ਹ ਕੇ ਦੁਬਾਰਾ ਸੀਲ ਕਰਤੀ ਹੋਈ ਹੈ। ਉਹਨੇ ਸੀਲ ਰਿਪੋਰਟ ਬਾਰੇ ਚੀਫ ਜਸਟਿਸ ਆਫ ਇੰਡੀਆ ਨੇ ਡਾਇਰੈਕਸ਼ਨਸ ਦਿੱਤੀਆਂ ਸੀ ਵੀ ਕੋਈ ਵੀ ਸੀਲਡ ਕਵਰ ਵਾਲੀ ਰਿਪੋਰਟ ਨਾ ਕੋਰਟ ਵਿੱਚ ਪੇਸ਼ ਕੀਤੀ ਜਾਵੇ, ਐਵਰੀਥਿੰਗ ਪਾਰਦਰਸ਼ੀ ਹੋਣਾ ਚਾਹੀਦਾ ਹੈਗਾ।
ਗਿੱਲ ਸਾਹਿਬ, ਪਾਰਦਰਸ਼ੀ ਤਾਂ ਖੈਰ ਪਤਾ ਨਹੀਂ ਕੀ ਕੀ ਹੋਊਗਾ, ਕੁਝ ਨਵੀਆਂ ਚੀਜ਼ਾਂ ਹੋਰ ਸਪਸ਼ਟ ਹੋ ਰਹੀਆਂ। ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸੀ, ਇੱਕ ਮੁਫਤ ਬੂਟੇ ਵੰਡਣ ਦੀ, ਲਾਉਣ ਦੀ ਸਕੀਮ ਸ਼ੁਰੂ ਹੋਈ ਸੀ, ਹੁਣ ਕਹਿੰਦੇ ਉਹ ਵੀ ਬੰਦ ਹੋ ਗਈ।
ਵੀਹ ਸੌ ਅਠਾਰਾਂ ਵਿੱਚ ਨਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਸੀਗੀ ਤਾਂ ਉਹਨਾਂ ਨੇ ਵਾਤਾਵਰਨ ਦੀ ਸ਼ੁੱਧੀ ਲਈ ਜੂਨ ਤੋਂ ਲੈ ਕੇ ਸਪਟੈਂਬਰ ਤੱਕ ਇਹ ਕਿਹਾ ਸੀ ਵੀ ਕਿਸੇ ਨੇ ਵੀ ਜਿਹਨੇ ਬੂਟੇ ਲੈਣੇ ਹੈਗੇ ਆ ਉਹਨੂੰ ਗਵਰਨਮੈਂਟ ਵੱਲੋਂ ਮੁਫਤ ਬੂਟੇ ਦਿੱਤੇ ਜਾਣਗੇ। ਉਹਨਾਂ ਨੂੰ ਇੱਕ ਐਪ ਜਾਰੀ ਕੀਤੀ ਸੀ ਵੀ ਤੁਸੀਂ ਇਸ ਐਪ ਦੇ ਰਾਹੀਂ ਅਪਲਾਈ ਕਰ ਸਕਦੇ ਆ ਤੇ ਫਿਰ ਤੁਸੀਂ ਆਪਣੇ ਜੰਗਲਾਤ ਵਿਭਾਗ ਤੋਂ ਬੂਟੇ ਲੈ ਸਕਦੇ ਹੈਗੇ ਆ। ਹੁਣ ਇਹ ਸਰਕਾਰ ਦੀ, ਜਿਵੇਂ ਮੈਂ ਪਹਿਲੇ ਜ਼ਿਕਰ ਕੀਤਾ ਕਿ ਇਹਨਾਂ ਦੀ ਵਿੱਤੀ ਜਿਹੜੀ ਹੈਗੀ ਆ ਹਾਲਾਤ ਜਿਹੜੀ ਆ ਬਿਮਾਰੀ 'ਚ ਚਲੀ ਗਈ ਹੋਈ ਆ, ਤੇ ਇਹਨਾਂ ਨੇ ਇਹ ਸਕੀਮ ਜਿਹੜੀ ਹੈਗੀ ਬੰਦ ਕਰਤੀ ਹੋਈ ਹੈਗੀ ਆ ਵੀ ਜੇ ਕਿਸੇ ਨੇ ਬੂਟੇ ਲੈਣੇ ਹੈਗੇ ਆ ਤਾਂ ਤੁਸੀਂ ਆਪਣੇ ਪੈਸਿਆਂ ਦੇ ਬੂਟੇ ਲਓ ਜੇ ਜਿੰਨਾ ਵਾਜਬ ਮੁੱਲ ਬਣਦਾ ਹੈਗਾ। ਇਸ ਕਰਕੇ ਇੱਕ ਤਰ੍ਹਾਂ ਨਾਲ ਇਹ ਸਕੀਮ ਜਿਹਦੇ ਨਾਲ ਵਾਤਾਵਰਨ ਦਾ ਚਲੋ ਲੋਕਾਂ ਨੂੰ ਉਤਸ਼ਾਹ ਮਿਲਦਾ ਸੀ ਵੀ ਸਾਨੂੰ ਗੌਰਮੈਂਟ ਵੱਲੋਂ ਬੂਟੇ ਮਿਲਦੇ ਨੇ, ਤਾਂ ਕਿਉਂਕਿ ਅੱਜ ਹੁਣ ਇਹ ਚੱਲ ਵੀ ਇਨਵਾਇਰਮੈਂਟ ਵੀਕ ਰਿਹਾ ਹੈਗਾ ਆ ਵੀਕ ਜਿਹੜਾ ਹੈਗਾ, ਤੇ ਉਹਦੇ ਵਿੱਚ ਇਹ ਸੀਗਾ ਕਿ ਲੋਕੀ ਜੂਨ ਤੋਂ ਲੈ ਕੇ ਬਰਸਾਤਾਂ ਦੇ ਮੌਸਮ ਦੇ ਵਿੱਚ ਸਪਟੈਂਬਰ ਤੱਕ ਬੂਟੇ ਲੈ ਕੇ ਆਪਣੇ ਘਰਾਂ ਦੇ, ਆਪਣੇ ਖੇਤਾਂ ਵਿੱਚ ਆਪਣੇ ਬੂਟੇ ਲਾਉਂਦੇ ਸੀਗੇ। ਹੁਣ ਉਹ ਸਾਰੀ ਸਕੀਮ ਇਹਨਾਂ ਨੇ ਬੰਦ ਕਰਤੀ ਹੋਈ ਹੈਗੀ ਆ ਵੀ ਜੇ ਕਿਸੇ ਨੇ ਖਰੀਦਣੇ ਨੇ ਤਾਂ ਫਿਰ ਲੋਕੀ ਆਪਣੀਆਂ ਨਰਸਰੀਆਂ ਤੋਂ ਹੀ ਖਰੀਦ ਲੈਣਗੇ ਜਿਹੜੇ ਵਾਤਾਵਰਨ ਪ੍ਰੇਮੀ ਹੈਗੇ।
ਜੀ। ਦਿੱਲੀ ਤੋਂ ਇੱਕ ਜਿਹੜੀ ਚਰਚਾ ਚੱਲੀ ਹੈ ਜੀ, ਇੱਕ ਰਿਪੋਰਟ ਹੈ, ਖੈਰ ਇਹ ਤੇ ਪੰਜਾਬ ਦੇ ਵਿੱਚ ਵੀ ਸ਼ੰਕੇ ਖੜੇ ਕੀਤੇ ਨੇ, ਤਾਂ ਇਹ ਪੂਰੇ ਭਾਰਤ ਦੇ ਵਿੱਚ ਕੈਂਸਰ ਹੈ ਜਿਹੜਾ ਉਹ ਲਗਾਤਾਰ ਵੱਧ ਰਿਹਾ ਜੀ। ਗਿੱਲ ਸਾਹਿਬ, ਇਹ ਪੰਜਾਬ ਦੇ ਵਿੱਚ ਤਾਂ ਜਿਹੜਾ ਕੁਛ ਹੈ, ਕਿਉਂਕਿ ਜਿਹੜੇ ਵੇਲਿਆਂ ਦੇ ਵਿੱਚ ਪਹਿਲਾਂ ਚਰਚਾ ਹੁੰਦੀ ਸੀ ਕੈਂਸਰ ਟ੍ਰੇਨ, ਉਦੋਂ ਨਾ ਮੈਂ ਇੱਕ ਮੀਡੀਆ ਗਰੁੱਪ ਦੇ ਨਾਲ ਜਾ ਕੇ ਬਕਾਇਦਾ ਉੱਥੇ ਬੰਬੇ ਸੌਰੀ ਬੀਕਾਨੇਰ ਤੱਕ ਹਸਪਤਾਲਾਂ 'ਚ ਗਏ ਸੀ, ਕਾਰਨ ਲੱਭਣ ਦੇ ਯਤਨ ਕੀਤੇ ਸੀ ਕਿ ਮਾਲਵੇ 'ਚ ਉਦੋਂ ਕੈਂਸਰ ਵੱਧ ਸੀ, ਪਰ ਹੁਣ ਤਾਂ ਪੂਰੇ ਪੰਜਾਬ 'ਚ ਹੈ ਜੀ।
ਸਰਕਾਰ ਦੀ ਨਾ ਇੱਕ ਨਵੀਂ ਰਿਪੋਰਟ ਆਈ ਹੈਗੀ ਭਾਰਤ ਸੰਬੰਧੀ, ਸਾਰੇ ਭਾਰਤ ਸੰਬੰਧੀ ਰਿਪੋਰਟ ਆਈ ਆ ਕੈਂਸਰ ਬਾਰੇ। ਉਹਦੇ 'ਚ ਇਹ ਆਇਆ ਹੈਗਾ ਕਿ ਹਰ ਨੌਵਾਂ ਪਰਸਨ ਜਿਹੜਾ ਭਾਰਤ ਵਿੱਚ ਹੈਗਾ ਉਹ ਕੈਂਸਰ ਦਾ ਮਰੀਜ਼ ਹੈਗਾ, ਤੇ ਪੰਜਾਬ ਵਿੱਚ ਤਾਂ ਜਿਹੜਾ ਨੰਬਰ ਹੈਗਾ ਹਰ ਤੀਜੇ ਚੌਥੇ ਘਰ ਮਗਰੋਂ ਕਿਸੇ ਨਾ ਕਿਸੇ ਨੂੰ ਕੈਂਸਰ ਹੈਗਾ। ਮਤਲਬ ਇਹਦੇ ਨਾਲ ਇਹ ਆਇਆ ਕਿ ਜਿਹੜਾ ਅਮਰੀਕਾ ਤੇ ਚਾਈਨਾ ਜਿਹੜੇ ਹੈਗੇ ਨੇ ਦੋਨੋਂ ਦੇਸ਼, ਉਹਨਾਂ ਤੇ ਦੁਨੀਆ ਭਰ ਚੋਂ ਸਾਰਿਆਂ ਨਾਲੋਂ ਜ਼ਿਆਦਾ ਜਿਹੜਾ ਕੈਂਸਰ ਦਾ ਹੈਗੇ ਨੇ ਮਰੀਜ਼, ਇਹ ਦੋ ਦੇਸ਼ਾਂ ਵਿੱਚ ਹੈਗੇ। ਹੁਣ ਭਾਰਤ ਦਾ ਤੀਜਾ ਸਥਾਨ ਹੈਗਾ ਇਹਨਾਂ ਤੋਂ ਬਾਅਦ।
ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਉਸ ਰਿਪੋਰਟ ਵਿੱਚ ਕਿਹਾ ਗਿਆ ਕਿ ਭਾਰਤ ਨੂੰ ਕੈਂਸਰ ਦੀ ਰਾਜਧਾਨੀ ਦਾ ਖਿਤਾਬ ਵੀ ਮਿਲ ਸਕਦਾ ਹੈ, ਜਿੰਨੀ ਤੇਜ਼ੀ ਨਾਲ ਕੈਂਸਰ ਇੱਥੇ ਫੈਲ ਰਿਹਾ ਹੈਗਾ। ਮਤਲਬ ਭਾਰਤ ਵਿੱਚ ਵੀ ਫੈਲ ਰਿਹਾ ਹੈਗਾ। ਯੂਪੀ ਜਿਹੜੀ ਸਟੇਟ ਹੈਗੀ ਉੱਥੇ ਸਾਰਿਆਂ ਨਾਲੋਂ ਜ਼ਿਆਦਾ ਮਰੀਜ਼ ਹਨ, ਇਸੇ ਤਰ੍ਹਾਂ ਮਹਾਰਾਸ਼ਟਰ ਵਿੱਚ ਬਹੁਤ ਜ਼ਿਆਦਾ ਮਰੀਜ਼ ਹਨ, ਤੇ ਇਸੇ ਤਰ੍ਹਾਂ ਪੰਜਾਬ ਵਿੱਚ ਕੈਂਸਰ ਦੇ ਬਹੁਤ ਪੇਸ਼ੈਂਟ ਹਨ। ਪਿਛਲੇ ਜਿਹੜੀ ਨਵੀਂ ਸਦੀ ਦੇ ਵਿੱਚ ਹੁਣ ਤੱਕ ਜਿਹੜੇ ਹੈਗੇ ਆ ਦੋ ਪੁਆਇੰਟ ਛੇ ਕਰੋੜ ਲੋਕੀ ਕੈਂਸਰ ਦੀ ਭੇਂਟ ਚੜ੍ਹ ਚੁੱਕੇ ਹੈਗੇ ਆ, ਤੇ ਆਉਣ ਵਾਲੇ ਸਮੇਂ 'ਚ ਨੰਬਰ ਤਿੰਨ ਕਰੋੜ ਪਾਰ ਹੋ ਜਾਊਗਾ। ਇਸ ਕਰਕੇ ਜਿਹੜੀ ਵਾਈਡ ਸਪਰੈਡ ਇਹਦਾ ਜਿਹੜਾ ਕੈਂਸਰ ਦਾ ਹੈਗਾ ਫੈਲਣਾ, ਇਹ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈਗਾ।
ਹੂੰ
ਜਿਹੜੇ ਇੱਥੇ ਹੋਸਪੀਟਲਸ ਨੇ ਮੁਲਕ ਦੀ, ਇਹ ਇੱਕ ਬਦਕਿਸਮਤੀ ਹੈ ਕਿ ਚੌਂਹਠ ਫੀਸਦੀ ਜਿਹੜੇ ਡਿਸਟ੍ਰਿਕਟ ਹੋਸਪੀਟਲ ਹੈਗੇ ਆ ਉਹਨਾਂ ਵਿੱਚ ਇਸ ਤਰ੍ਹਾਂ ਦਾ ਕੋਈ ਜੰਤਰ ਵੀ ਹੈ ਨਹੀਂ ਗਾ ਕਿ ਜਿਹਦੇ ਨਾਲ ਕੈਂਸਰ ਨੂੰ ਡਿਟੈਕਟ ਕੀਤਾ ਜਾ ਸਕੇ।
ਤੇ ਨਾ ਹੀ ਕੋਈ ਉਸ ਤਰ੍ਹਾਂ ਦੀ ਟੈਸਟ ਕਰਨ ਦੀ ਫੈਸਿਲਿਟੀ ਹੈਗੀ ਆ।
ਜੀ
ਇਸੇ ਤਰ੍ਹਾਂ ਪ੍ਰਾਇਮਰੀ ਹੈਲਥ ਸੈਂਟਰ ਜਿਹੜੇ ਇਕੱਤੀ ਹਜ਼ਾਰ ਦੇ ਕਰੀਬ ਕਿੰਨੇ ਹੈਗੇ ਨੇ, ਉਹਨਾਂ ਵਿੱਚ ਵੀ ਕਿਤੇ ਵੀ ਕੋਈ ਫੈਸਿਲਿਟੀ ਹੈ ਨਹੀਂ ਗੀ ਜਿਹੜਾ ਕਿ ਕੈਂਸਰ ਦੇ ਮਰੀਜ਼ਾਂ ਦਾ ਇਲਾਜ ਕਰ ਸਕੇ ਜਾਂ ਉਹਨਾਂ ਦਾ ਪਹਿਲੇ ਡਿਟੈਕਟ ਕੀਤਾ ਜਾ ਸਕੇ, ਤਾਂ ਕਿ ਇਨੀਸ਼ੀਅਲ ਸਟੇਜਸ ਵਿੱਚ ਕੈਂਸਰ ਦਾ ਪਤਾ ਲੱਗ ਜਾਂਦਾ। ਹੁਣ ਵੀ ਤੁਸੀਂ ਦੇਖੋ, ਹਰ ਰੋਜ਼ ਬਠਿੰਡੇ ਤੋਂ ਕੈਂਸਰ ਟ੍ਰੇਨ ਚੱਲਦੀ ਹੈਗੀ ਬੀਕਾਨੇਰ ਦੇ ਲਈ।
ਜੀ
ਈਵਨ ਕਿ ਨਛੱਤਰ ਜਿਹੜੇ ਨਾਮੀ ਹੈਗੇ ਨੇ ਨਾਵਲਕਾਰ, ਉਹਨਾਂ ਨੇ ਇੱਕ ਨਾਵਲ ਵੀ ਲਿਖਿਆ ਹੋਇਆ ਹੈਗਾ ਕੈਂਸਰ ਟ੍ਰੇਨ ਦਾ।
ਬਿਲਕੁਲ
ਇਹ ਜਿਹੜੀ ਹੈਗੀ ਆ, ਕਿਉਂਕਿ ਪੰਜਾਬ ਵਿੱਚ ਉਸ ਤਰ੍ਹਾਂ ਦੀ ਜਿਹੜੀ ਹੈਗੀ ਆ ਸਰਵਿਸਿਜ਼ ਹਜੇ ਅਵੇਲੇਬਲ ਨਹੀਂ ਹੈਗੀਆਂ, ਤਾਂ ਲੋਕਾਂ ਨੂੰ ਬੀਕਾਨੇਰ, ਰਾਜਸਥਾਨ ਜਾਣਾ ਪੈਂਦਾ ਆਪਣੇ ਇਲਾਜ ਲਈ। ਪਹਿਲੇ ਗਵਰਨਮੈਂਟ ਆਫ ਇੰਡੀਆ ਨੇ ਇਹ ਵੀ ਸਕੀਮ ਚਲਾਈ ਸੀ ਵੀ ਹਰ ਕੈਂਸਰ ਪੇਸ਼ੈਂਟ ਦੀ ਅਸੀਂ ਵਿੱਤੀ ਮਦਦ ਕਰਨ ਲਈ ਪੰਦਰਾਂ ਲੱਖ ਰੁਪਇਆ ਦੇਵਾਂਗੇ, ਕਿਉਂਕਿ ਜਿਹੜਾ ਕੈਂਸਰ ਦਾ ਇਲਾਜ ਹੈਗਾ, ਇਹਦੀਆਂ ਦਵਾਈਆਂ ਹੈਗੀਆਂ ਨੇ, ਉਹ ਬਹੁਤ ਮਹਿੰਗੀਆਂ ਨੇ।
ਜੀ ਜੀ
ਈਵਨ ਕਿ ਜਿਹੜਾ ਬਾਇਓਪਸੀ ਦਾ ਟੈਸਟ ਹੁੰਦਾ ਹੈਗਾ, ਉਹ ਸਰਕਾਰੀ ਹਸਪਤਾਲਾਂ ਵਿੱਚ ਜਿੱਥੇ ਫੈਸਿਲਿਟੀ ਹੈਗੀ ਉਹ ਪੱਚੀ ਸੌ ਰੁਪਏ ਦਾ ਹੁੰਦਾ, ਤੇ ਜੇ ਉਹੀ ਤੁਸੀਂ ਪ੍ਰਾਈਵੇਟ ਹਸਪੀਟਲ 'ਚ ਕਰਾਉਣਾ ਹੈਗਾ ਤੇ ਉਹ ਢਾਈ ਲੱਖ ਦੇ ਕਰੀਬ ਬਣਦਾ ਹੈਗਾ ਜਿਹੜਾ ਇਲਾਜ ਦਾ।
ਬਿਲਕੁਲ
ਤੇ ਜੇ ਤੁਸੀਂ ਉੱਥੇ ਦਾਖਲ ਹੋਣਾ ਹੋਵੇ, ਕਰਨਾ ਹੋਵੇ ਈਵਨ ਸਰਕਾਰੀ ਹਸਪਤਾਲ ਦੇ ਵਿੱਚ, ਤਾਂ ਤੁਹਾਡਾ ਮਾਮੂ- ਮਾਮੂਲੀ ਥੋੜ੍ਹੇ ਦਿਨਾਂ ਦੇ ਰਹਿਣ ਦਾ ਹੀ ਹਜ਼ਾਰਾਂ ਵਿੱਚ ਖਰਚ ਆ ਜਾਂਦਾ ਹੈਗਾ। ਤੇ ਪ੍ਰਾਈਵੇਟ ਹਸਪੀਟਲਾਂ ਦਾ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਉੱਥੇ ਕਿਸ ਤਰ੍ਹਾਂ ਦੀ ਲੁੱਟ ਹੈਗੀ ਆ।
ਜੀ
ਤੇ ਕਿਉਂਕਿ ਇੰਨੀ ਫੈਸਿਲਿਟੀ ਸਰਕਾਰੀ ਹਸਪੀਟਲ 'ਚ ਨਾ ਹੋਣ ਕਰਕੇ ਲੋਕਾਂ ਨੂੰ ਪ੍ਰਾਈਵੇਟ ਹਸਪੀਟਲਸ ਦਾ ਸਹਾਰਾ ਲੈਣਾ ਪੈ ਰਿਹਾ ਹੈਗਾ। ਤੇ ਇਸ ਦਾ ਜਿਹੜਾ ਹੈਲਥ ਡਿਪਾਰਟਮੈਂਟ ਹੈਗਾ ਇੰਡੀਆ ਦਾ, ਇਸੇ ਤਰ੍ਹਾਂ ਪੰਜਾਬ ਦੇ ਹੈਲਥ ਡਿਪਾਰਟਮੈਂਟ ਹੈਗਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੇ ਗਵਰਨਮੈਂਟ ਹਸਪੀਟਲਸ ਹੈਗੇ ਨੇ ਉਹਨਾਂ ਦੀਆਂ ਫੈਸਿਲਿਟੀਜ਼ ਦੇ ਵਿੱਚ ਸੁਧਾਰ ਲਿਆਉਣਾ ਚਾਹੀਦਾ ਹੈਗਾ, ਤਾਂ ਕਿ ਐਡੀ ਵੱਡੀ ਜਿਹੜੀ ਆ ਰਹੀ ਹੈਗੀ ਆ ਬਿਮਾਰੀ ਦਾ, ਉਹਦਾ ਟਾਕਰਾ ਕੀਤਾ ਜਾ ਸਕੇ।
ਜੀ। ਗਿੱਲ ਸਾਹਿਬ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਜਿਹੜੀ ਬਠਿੰਡਾ ਦੇ ਕੋਲੇ ਆ, ਰਾਮਾ ਮੰਡੀ ਦੇ ਏਰੀਏ ਦੇ ਵਿੱਚ ਹੈ, ਹਾਲਾਂਕਿ ਉਹਦਾ ਨੁਕਸਾਨ ਬੜਾ ਉੱਥੋਂ ਵਾਲੇ ਲੋਕਾਂ ਨੂੰ, ਤੇ ਪਰ ਉੱਥੇ ਸਿਆਸੀ ਲੋਕਾਂ ਨੂੰ ਬੜੇ ਫਾਇਦੇ ਸੀ। ਜਿਹੜੇ ਟਰੱਕਰ ਸੀ ਉਹਨਾਂ ਤੋਂ ਗੁੰਡਾ ਟੈਕਸ ਵਸੂਲਿਆ ਜਾਂਦਾ ਸੀ। ਉਦੋਂ ਇੱਕ ਮੰਤਰੀ ਜੀ ਸੀ, ਉਹਦੇ ਸਾਲੇ ਦਾ ਨਾਂ ਲੱਗਦਾ ਹੁੰਦਾ ਸੀ। ਚਰਚਾ ਉਦੋਂ ਬਾਅਦ ਵੀ ਨਹੀਂ ਹਟੀ ਤੇ ਚਰਚਾ ਹੁਣ ਵੀ ਨਹੀਂ ਘਟੀ, ਕਹਿੰਦੇ ਗੁੰਡਾ ਟੈਕਸ ਉੱਥੋਂ ਫਿਰ ਉਵੇਂ ਚੱਲ ਰਿਹਾ ਜੀ।
ਇਹਦਾ ਨਾ ਢਾਈ ਸੌ ਗੱਡੀ ਰੋਜ਼ ਆਉਂਦੀ ਹੈਗੀ ਆ, ਸਪਲਾਈ ਲੈ ਕੇ ਜਾਂਦੀ ਆ ਤੇ ਸਪਲਾਈ ਜਾਂਦੀ ਹੈਗੀ ਜਿਹੜੀ ਉਸ ਰਿਫਾਈਨਰੀ ਦੇ ਵਿੱਚ। ਉਹ ਸਾਰਿਆਂ ਨਾਲੋਂ ਵੱਡਾ ਪ੍ਰੋਜੈਕਟ ਹੈਗਾ ਪੰਜਾਬ ਦੇ ਵਿੱਚ, ਜਿਹੜਾ ਪ੍ਰਾਈਵੇਟ ਕੰਪਨੀ ਦਾ ਪ੍ਰੋਜੈਕਟ, ਇੱਥੇ ਇਨਵੈਸਟਮੈਂਟ ਹੋਈ ਹੋਈ ਆ ਪੰਜਾਬ ਦੇ ਵਿੱਚ। ਪਰ ਉਹ ਸਦਾ ਜਿਹੜੀ ਰਿਫਾਈਨਰੀ ਹੈਗੀ ਆ, ਤੇ ਜਿਹੜੀ ਤੇਲ ਸੋਧਕ ਰਿਫਾਈਨਰੀ ਹੈਗੀ ਆ, ਉਹ ਹਮੇਸ਼ਾ ਵਿਵਾਦਾਂ 'ਚ ਰਹੀ ਹੈਗੀ ਆ ਕਿ ਉੱਥੇ ਜਿਹੜੇ ਟਰੱਕਰਸ ਹੈਗੇ ਆ, ਇੱਕ ਤਾਂ ਉੱਥੇ ਜਿਹੜੇ ਲੋਕਲ ਟਰਾਂਸਪੋਰਟਰਸ ਹੈਗੇ ਆ, ਉਹਨਾਂ ਦੇ ਆਪਣੀਆਂ ਗਰਜਸ ਹੈਗੀਆਂ ਕਿ ਸਾਨੂੰ ਮਤਲਬ ਕਿ ਕੰਮ ਇੱਥੇ ਦਿੰਦੇ ਨਹੀਂ ਗੇ, ਵੱਡੀਆਂ ਕੰਪਨੀਆਂ ਨੂੰ ਕੰਮ ਦਿੱਤਾ ਹੋਇਆ ਹੈਗਾ। ਉਸ ਉਹਨਾਂ ਦੀ ਜਿਹੜੇ ਹੈਗੇ ਕੰਪਨੀ ਵਾਲੇ ਜਿਹੜੇ ਬਾਹਰੋਂ ਆ ਕੇ ਸਾਰੀ ਸਪਲਾਈ ਕਰਦੇ ਹੈਗੇ ਆ, ਉਹਨਾਂ ਨਾਲ ਟਕਰਾਅ ਰਹਿੰਦਾ ਹੈਗਾ। ਤੇ ਦੂਸਰਾ ਜਿਹੜਾ ਵੱਡਾ ਇਸ਼ੂ ਹੈਗਾ ਉੱਥੇ ਹੈਗਾ ਕਿ ਉਹਨਾਂ ਤੋਂ ਉਗਰਾਹੀ ਕੀਤੀ ਜਾਂਦੀ ਹੈ ਜਿੰਨੇ ਟਰੱਕ ਉੱਥੇ ਆਉਂਦੇ ਨੇ ਤੇ ਚਾਹੇ ਉਹ ਬਾਹਰ ਜਾਂਦੇ ਨੇ ਉੱਥੋਂ। ਉਸ ਕਰਕੇ ਹੁਣ ਟਰਾਂਸਪੋਰਟਰਸ ਨੇ ਇੰਨੇ ਜਾ ਕੇ ਹੱਥ ਖੜੇ ਕਰਤੇ ਵੀ ਜਿੰਨਾ ਸਾਡੇ ਤੋਂ ਟੈਕਸ, ਗੁੰਡਾ ਟੈਕਸ ਵਸੂਲਿਆ ਜਾ ਰਿਹਾ ਸਾਡੀ ਵਿੱਤੋਂ ਬਾਹਰ ਹੈਗਾ। ਤੇ ਉਹਨਾਂ ਨੇ ਨੋਇਡਾ 'ਚ ਜਿੱਥੇ ਰਿਫਾਈਨਰੀ ਵਾਲਿਆਂ ਦਾ ਆਫਿਸ ਹੈਗਾ ਮੇਨ, ਉੱਥੇ ਜਾ ਕੇ ਆਪਣੀ ਕੰਪਲੇਂਟ ਦਰਜ ਕਰਾਈ ਹੈਗੀ। ਤੇ ਹੁਣ ਆਉਣ ਵਾਲੇ ਦਿਨਾਂ 'ਚ ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਅਸੀਂ ਐਸ ਐਸ ਪੀ ਬਠਿੰਡੇ ਕੋਲੇ ਵੀ ਆਪਣੀ ਰਿਪੋਰਟ ਦੇਵਾਂਗੇ ਕਿ ਸਾਨੂੰ ਬਹੁਤ ਨਜਾਇਜ਼ ਪਰੇਸ਼ਾਨ ਕੀਤਾ ਜਾ ਰਿਹਾ। ਉਹਨਾਂ ਨੇ ਇਹ ਵੀ ਰਿਫਾਈਨਰੀ ਨੂੰ ਕਿਹਾ ਵੀ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਅਸੀਂ ਆਪਣੀ ਸਾਰੀ ਸਪਲਾਈ ਜਿਹੜੀ ਆ ਰੋਕ ਦੇਣੀ ਹੈਗੀ ਆ, ਕਿਉਂਕਿ ਉੱਥੇ ਲੋਕਲ ਬੰਦੇ ਹੈਗੇ, ਉਹਨਾਂ ਨੇ ਸਪੈਸੀਫਾਈ ਨਹੀਂ ਕੀਤਾ ਗਾ। ਇਹ ਜ਼ਰੂਰ ਆ ਵੀ ਜਿਹੜੇ ਉੱਥੋਂ ਲੋਕਲ ਐਮ ਐਲ ਏ ਹੈਗੇ ਆ, ਬੀਬੀ ਬਲਜਿੰਦਰ ਕੌਰ, ਉਹਨਾਂ ਨੇ ਲੋਕਲ ਟਰਾਂਸਪੋਰਟਰਸ ਦੀ ਬਾਂਹ ਫੜੀ ਹੈਗੀ ਆ ਤੇ ਉਹਨੇ ਕਿਹਾ ਹੈਗਾ ਕਿ ਇਹਨਾਂ ਨੂੰ ਬਣਦਾ ਸ਼ੇਅਰ ਸਪਲਾਈ ਦਾ ਦੇਣਾ ਚਾਹੀਦਾ ਹੈਗਾ। ਹੁਣ ਉਹਨਾਂ ਦਾ ਨਾਂ ਜਿਹੜਾ ਹੈਗਾ, ਇਹ ਤਾਂ ਇਹ ਆ ਰਿਹਾ ਕਿ ਉਹ ਲੋਕਲ ਟਰਾਂਸਪੋਰਟਰਸ ਦੀ ਮਦਦ ਕਰ ਰਹੇ ਹੈਗੇ ਆ। ਜਿਹੜੇ ਦੂਸਰੇ ਬਾਹਰੋਂ ਵੱਡੀਆਂ ਕੰਪਨੀਆਂ ਵਾਲੇ ਨੇ, ਉਹ ਇਸ ਤੇ ਸਖਤ ਇਤਰਾਜ਼ ਕਰ ਰਹੇ ਹੈਗੇ ਆ। ਸੋ ਉੱਥੇ ਹੁਣ ਟਕਰਾਅ ਦੀ ਸਥਿਤੀ ਬਣੀ ਹੋਈ ਹੈਗੀ ਆ।
ਜੀ। ਤੇ ਗਿੱਲ ਸਾਹਿਬ, ਦਿੱਲੀ ਦੀ ਗੱਲ ਕਰ ਲਈਏ, ਅਰਵਿੰਦ ਕੇਜਰੀਵਾਲ ਹੋ ਰਹੇ ਹੈ, ਲੰਮੇ ਟਾਈਮ ਤੋਂ ਜੇਲ੍ਹ 'ਚ ਨੇ। ਉਹਨਾਂ ਦੇ ਸਾਥੀ ਜਿਹੜੇ ਉਹ ਕਹਿੰਦੇ ਸੀ ਕਿ ਬਹੁਤ ਵਧੀਆ ਸਿੱਖਿਆ ਮੰਤਰੀ ਆ, ਪਰ ਉਹ ਮਾਮਲਾ ਤਾਂ ਲੀਕਰ ਪਾਲਿਸੀ ਦਾ, ਉਹਦੇ 'ਚ ਜੇਲ੍ਹ 'ਚ ਨੇ ਸਿਸੋਦੀਆ। ਹੁਣ ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਨੂੰ ਮੁਲਜ਼ਮ ਬਣਾਇਆ ਜੀ ਇਹਨਾਂ ਨੇ।
ਜਿਹੜੀ ਚਾਰਜ ਸ਼ੀਟ ਦਾਖਲ ਹੋਈ ਹੈ ਨਾ ਲੀਕਰ ਸਕੈਮ ਦੇ ਵਿੱਚ, ਉਹਦੇ ਚ ਅਰਵਿੰਦ ਕੇਜਰੀਵਾਲ ਜਿਹੜੇ ਚੀਫ ਮਿਨਿਸਟਰ ਨੇ ਦਿੱਲੀ ਦੇ ਤੇ ਸੁਪਰੀਮੋ ਨੇ ਆਪ ਪਾਰਟੀ ਦੇ, ਉਹਨਾਂ ਨੂੰ ਮੁੱਖ ਦੋਸ਼ੀ ਬਣਾਇਆ ਗਿਆ ਹੈਗਾ। ਤੇ ਉਹਦੇ ਵਿੱਚ ਇਹ ਕਿਹਾ ਗਿਆ ਵੀ ਇਹਨਾਂ ਨੇ ਪੰਤਾਲੀ ਸੌ ਕਰੋੜ ਚੋਂ ਪੰਤਾਲੀ ਕਰੋੜ ਜਿਹੜਾ ਉਹਦੀ ਲੈਣ ਦੇਣ ਜਿਹੜੀ ਹੈਗੀ ਆ, ਉਹ ਗੋਆ ਦੀਆਂ ਇਲੈਕਸ਼ਨਸ ਹੋਈ ਹੈਗੀ ਆ। ਤੇ ਹੋਰ ਵੀ ਉਹਨਾਂ ਨੇ ਲੂਪ ਹੋਲਸ ਦੱਸੇ ਹੈਗੇ ਜਿਹੜੇ ਕਿ ਡਿਨਾਈ ਕੀਤੇ ਜਾ ਰਹੇ ਆ ਅਰਵਿੰਦ ਕੇਜਰੀਵਾਲ ਵੱਲੋਂ।
ਜੀ
ਉਹਨਾਂ ਨੇ ਆਪਣੀ ਅੱਡ ਐਪਲੀਕੇਸ਼ਨ ਲਾਈ ਹੈਗੀ ਕਿ ਜਿੰਨੀ ਇਹ ਐਨਫੋਰਸਮੈਂਟ ਡਾਇਰੈਕਟੋਰੇਟ ਦੀ ਤੇ ਸੀਬੀਆਈ ਦੀ ਜਿਹੜੀ ਰਿਪੋਰਟ ਹੈਗੀ ਆ, ਇਹ ਸਾਰੀ ਕਨਕੌਕਟਡ ਹੈਗੀ ਆ, ਪਰ ਉਹਦਾ ਜਿਹੜਾ ਲਿੰਕ ਹੈਗਾ ਵੀ ਜਿਹੜੀਆਂ ਲਿਕਰ ਕੰਪਨੀਆਂ ਹੈਗੀਆਂ ਨੇ ਜਾਂ ਜਿਨ੍ਹਾਂ ਨੇ ਜਿਨ੍ਹਾਂ ਕੋਲੇ ਸਪਲਾਈ ਦਾ ਲਾਇਸੈਂਸ ਹੈਗਾ, ਐਲ ਵਨ ਲਾਇਸੈਂਸ ਹੈਗਾ, ਉਹ ਜਿਹੜੀਆਂ ਕੰਪਨੀਆਂ ਨੇ ਉਹਨਾਂ ਦਾ ਲਿੰਕ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਨਾਲ ਜੁੜਦਾ ਹੈਗਾ, ਕਿਉਂਕਿ ਸਕੀਮ ਸੇਮ ਜਿਹੜੀ ਲੀਕਰ ਪਾਲਿਸੀ ਹੈਗੀ ਆ ਉਹ ਪੰਜਾਬ ਵਿੱਚ ਵੀ ਲਾਗੂ ਹੈਗੀ ਆ। ਹੁਣ ਲਗਾਤਾਰ ਦੋ ਸਾਲਾਂ ਤੋਂ ਉਹ ਪਾਲਿਸੀ ਪੰਜਾਬ ਵਿੱਚ ਚੱਲ ਰਹੀ ਹੈਗੀ ਆ। ਸੋ ਇਸ ਕਰਕੇ ਦਿੱਲੀ ਦੇ ਸਕੈਮ ਦੀਆਂ ਜਿਹੜੀਆਂ ਤਾਰਾਂ ਨੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨਾਲ ਵੀ ਆ ਕੇ ਜੁੜਦੀਆਂ ਨੇ, ਜਿਹਦੇ ਕਰਕੇ ਅਫਸਰਸ਼ਾਹੀ ਵਿੱਚ ਵੀ ਬਹੁਤ ਸਹਿਮ ਬਣਿਆ ਹੋਇਆ ਪੰਜਾਬ ਦੇ ਵਿੱਚ।
ਜੀ
ਤੇ ਦਿੱਲੀ ਤਾਂ ਦੇਖੋ, ਇੱਕ ਤਾਂ ਸਤਿੰਦਰ ਜੈਨ ਅੰਦਰ ਹੈਗੇ ਕਰਪਸ਼ਨ 'ਚ, ਇੱਕ ਮਨੀਸ਼ ਸਿਸੋਦੀਆ ਹੈਗੇ ਨੇ, ਇੱਕ ਅਰਵਿੰਦ ਕੇਜਰੀਵਾਲ ਚੀਫ ਮਿਨਿਸਟਰ ਆਪ ਅੰਦਰ ਹੈਗੇ ਨੇ, ਤੇ ਇੱਕ ਸੰਜੇ ਸਿੰਘ ਜਿਹੜੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਨੇ, ਉਹ ਉਹ ਵੀ ਅੰਦਰ ਰਹਿ ਕੇ ਆਏ ਨੇ।
ਜੀ
ਸੋ ਇਸ ਕਰਕੇ ਇਹਨਾਂ ਦਾ ਸਾਰਾ ਘੇਰਾ ਜਿਹੜਾ ਹੈਗਾ ਐਨਫੋਰਸਮੈਂਟ ਡਾਇਰੈਕਟੋਰੇਟ ਦਾ ਤੇ ਸੀਬੀਆਈ ਦਾ, ਉਹ ਸਾਰੇ ਇੱਕ ਤਰ੍ਹਾਂ ਨਾਲ ਗਵਰਨਮੈਂਟ ਦੇ ਆਲੇ ਦੁਆਲੇ ਘੁੰਮ ਰਿਹਾ। ਦੂਜੇ ਪਾਸੇ ਇਹਨਾਂ ਦੇ ਰਹਿ ਚੁੱਕੇ ਮਿਨਿਸਟਰ ਉਹ ਸਵਿਚ ਕਰ ਰਹੇ ਹੈਗੇ ਭਾਰਤੀ ਜਨਤਾ ਪਾਰਟੀ ਦੇ ਨਾਲ।
ਜੀ ਗਿੱਲ ਸਾਹਿਬ, ਪੰਜਾਬ ਦੇ ਵਿੱਚ ਦੋ ਚੀਜ਼ਾਂ ਹੋਈਆਂ। ਇੱਕ ਤਾਂ ਥੋੜੇ ਦਿਨ ਪਹਿਲਾਂ ਇਹ ਹੋਇਆ ਕਿ ਜਿਹੜਾ ਵਿਕਰਮ ਸਿੰਘ ਮਜੀਠੀਆ ਹੋਰਾਂ ਦੇ ਖਿਲਾਫ ਇੱਕ ਸੰਮਣ ਜਾਰੀ ਹੋਏ ਹੋਏ ਸੀ, ਉਹਨਾਂ ਨੂੰ ਉਹਨਾਂ ਨੇ ਚੁਣੌਤੀ ਦਿੱਤੀ ਸੀ ਹਾਈ ਕੋਰਟ 'ਚ, ਉਹ ਸੰਮਣ ਵਾਪਸ ਲੈ ਲਏ ਗਏ ਸੀ। ਅਕਾਲੀ ਦਲ ਨੇ ਜਿੱਤ ਦੀ ਖੁਸ਼ੀ ਆਖੀ ਸੀਗੀ ਕਿ ਵਧੀਆ ਹੋ ਗਿਆ ਜੀ। ਹੁਣ ਸੰਮਣ ਵੀ ਦੁਬਾਰਾ ਹੋ ਗਿਆ। ਔਰ ਉਧਰ ਪਰਮਰਾਜ ਸਿੰਘ ਉਮਰਾ ਨੰਗਲ ਹੈ ਜਿਹੜੇ ਉਹ ਸੀਨੀਅਰ ਪੁਲਿਸ ਅਧਿਕਾਰੀ ਹੈ, ਉਹ ਪੰਜ ਸਾਲ ਲਗਭਗ ਮੁਅੱਤਲ ਰਹੇ ਨੇ ਤੇ ਹੁਣ ਉਹ ਵੀ ਬਹਾਲ ਹੋ ਗਏ ਨੇ। ਦੋਵੇਂ ਮਾਮਲੇ ਹੈ ਤਾਂ ਅਲੱਗ-ਅਲੱਗ, ਤੁਹਾਡਾ ਕੀ ਨਜ਼ਰੀਆ ਵੈਸੇ?
ਜਿਹੜਾ ਬਿਕਰਮ ਮਜੀਠੀਆ ਦਾ ਕੇਸ ਹੈ ਨਾ, ਉਹਨਾਂ ਨੇ ਹਾਈ ਕੋਰਟ ਤੋਂ ਉਹਨਾਂ ਨੂੰ ਬਾਰ-ਬਾਰ ਰਾਹਤ ਮਿਲ ਰਹੀ ਹੈਗੀ ਆ, ਪਰ ਹੁਣ ਜਿਵੇਂ ਇਹ ਆ ਵੀ ਇਹਨਾਂ ਨੇ ਵੀ ਬਾਜਤ ਹੈਗੀ ਨਹੀਂ, ਜਿਹੜੀ ਐਸ I T ਬਣਾਈ ਹੋਈ ਆ ਗਵਰਨਮੈਂਟ ਨੇ, ਉਹਨਾਂ ਨੇ ਇੱਕ ਵਾਰ ਤਾਂ ਆਪਣਾ ਸੰਮਨ ਕਰਕੇ ਵਾਪਸ ਲੈ ਲਿਆ ਸੀਗਾ, ਕਿਉਂਕਿ ਉਹਨਾਂ ਨੂੰ ਹਾਈ ਕੋਰਟ ਤੋਂ ਡਾਇਰੈਕਸ਼ਨਸ ਆ ਗਈਆਂ ਸੀਗੀਆਂ ਕਿ ਇਹਨਾਂ ਨੂੰ ਅੱਠ ਤਰੀਕ ਤੱਕ ਕੋਈ ਸੰਮਨ ਕੀਤਾ ਨਹੀਂ ਜਾ ਸਕਦਾ। ਹੁਣ ਦੁਬਾਰਾ ਉਹਨਾਂ ਨੇ ਸੰਮਨ ਕੀਤੇ ਹੈਗੇ ਆ, ਤਾਂ ਮੇਰੇ ਖਿਆਲ ਸ਼ਾਇਦ ਅੱਜ ਜਾਂ ਕੱਲ੍ਹ ਉਹਨਾਂ ਨੇ ਪੇਸ਼ ਹੋਣਾ ਈਡੀ ਈਡੀ ਦੇ ਸਾਹਮਣੇ, ਮਤਲਬ ਉਹਨਾਂ ਦੀ ਐਸ I T ਦੇ ਸਾਹਮਣੇ।
ਅਠਾਰਾਂ
ਉਹ ਪੰਦਰਾਂ ਤਰੀਕ ਹੈ ਕਿ ਤੇਰਾਂ ਤਰੀਕ ਆ?
ਅਠਾਰਾਂ।
ਅਠਾਰਾਂ ਤਰੀਕ ਨੂੰ ਪੇਸ਼ ਹੋਣਾ ਹੈਗਾ ਉਹਨਾਂ ਨੇ। ਸੋ ਉਹ ਵੀ ਇੱਕ ਤਰ੍ਹਾਂ ਨਾਲ ਘਿਰੇ ਹੋਏ ਨੇ। ਵੈਸੇ ਵੀ ਉਹ ਸਿਆਸਤ ਤੋਂ ਥੋੜੇ ਸੀਨ ਤੋਂ ਪਿੱਛੇ ਹਟੇ ਹੋਏ ਹੈਗੇ ਆ ਹੁਣ ਕਾਫੀ ਚਿਰ ਤੋਂ। ਜਿਹੜਾ ਵਿਵਾਦ ਚੱਲ ਰਿਹਾ ਹੈਗਾ ਅਕਾਲੀ ਦਲ ਦੇ ਵਿੱਚ, ਉਹਦੇ ਵਿੱਚ ਉਹ ਕਿਸੇ ਤਰ੍ਹਾਂ ਵੀ ਕਿਸੇ ਧਿਰ ਵੱਲ ਵੀ ਖੜੇ ਦਿਖਾਈ ਨਹੀਂ ਦੇ ਰਹੇ ਹੈਗੇ। ਨਾ ਤਾਂ ਉਹ ਕਿਸੇ ਕੋਰ ਕਮੇਟੀ ਦੀ ਮੀਟਿੰਗ 'ਚ ਆਏ ਹੈਗੇ ਆ ਜਿੰਨਾ ਹੋਇਆ ਹੈਗਾ, ਜਾਂ ਹੋਰ ਜਿਹੜਾ ਵਿਵਾਦ ਬਣਿਆ ਹੋਇਆ ਅਕਾਲੀ ਦਲ ਦੇ ਵਿੱਚ, ਉਹਦੇ ਵਿੱਚ ਕਿਤੇ ਵੀ ਉਹ ਸੀਨ ਤੇ ਦਿਖਾਈ ਨਹੀਂ ਦਿੱਤੇ ਗਏ। ਆਏ ਜ਼ਰੂਰ ਆ ਮੀਡੀਆ ਸਾਹਮਣੇ ਉਹ ਆਏ ਆ, ਪਰ ਉਹ ਡਿਫਰੈਂਟ ਇਸ਼ੂਜ਼ ਲੈ ਕੇ ਆਏ ਹੈਗੇ ਆ।
ਜੀ।
ਤੇ ਜਿੱਥੋਂ ਤੱਕ ਪਰਮਰਾਜ ਸਿੰਘ ਉਮਰਾ ਨੰਗਲ ਦਾ ਸਵਾਲ ਹੈਗਾ, ਉਹ ਪਿਛਲੇ ਕਈ ਸਾਲਾਂ ਤੋਂ ਸਸਪੈਂਡ ਚੱਲੇ ਆ ਰਹੇ ਸੀਗੇ ਤੇ ਉਹਨਾਂ ਨੇ ਪਹਿਲੇ ਜਿਹੜਾ ਇਹਨਾਂ ਦਾ ਟ੍ਰਿਬਿਊਨਲ ਹੁੰਦਾ ਉਹਦੇ ਕੋਲੇ ਐਪਲੀਕੇਸ਼ਨ ਲਾਈ ਸੀਗੀ ਵੀ ਮੈਨੂੰ ਬਹਾਲ ਕੀਤਾ ਜਾਵੇ। ਫਿਰ ਉਹਨਾਂ ਨੇ ਕੋਰਟ ਦਾ ਸਹਾਰਾ ਲਿਆ ਤੇ ਹਾਈ ਕੋਰਟ ਨੇ ਅਲਟੀਮੇਟਲੀ ਉਹਨਾਂ ਦੇ ਬਾਬਤ ਡਾਇਰੈਕਸ਼ਨਸ ਦਿੱਤੀਆਂ ਕਿ ਇਹਨਾਂ ਦੀਆਂ ਸਰਵਿਸਿਜ਼ ਬਹਾਲ ਹੋਣੀਆਂ ਚਾਹੀਦੀਆਂ ਨੇ। ਉਸ ਦੇ ਬਾਵਜੂਦ ਵੀ ਸਰਕਾਰ ਨੇ ਕਿੰਨਾ ਚਿਰ ਉਸ ਆਰਡਰ ਤੇ ਕੋਈ ਵੀ ਕਾਰਵਾਈ ਨਹੀਂ ਸੀ ਕੀਤੀ। ਫਿਰ ਇਹਨਾਂ ਨੇ ਦੁਬਾਰਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤਾਂ ਫਿਰ ਹਾਈ ਕੋਰਟ ਨੇ ਕਲੀਅਰ ਕੱਟ ਡਾਇਰੈਕਸ਼ਨਸ ਦਿੱਤੀਆਂ, ਜਿਹਦੇ ਕਰਕੇ ਅੱਜ ਮੇਰੇ ਖਿਆਲ ਉਹ ਜੁਆਇਨ ਕਰ ਰਹੇ ਆ ਦੁਬਾਰਾ as inspector general police Punjab.
ਜੀ। ਗਿੱਲ ਸਾਹਿਬ, ਅੱਜ ਦੀ ਜੁਆਇਨਿੰਗ ਦੇ ਨਾਲ ਨਾ ਜੁੜੀ ਇੱਕ ਗੱਲ ਹੋਰ ਸਾਹਮਣੇ ਆ ਗਈ ਕਿ ਸ਼ੁਭਕਰਨ ਜਿਹੜਾ ਨੌਜਵਾਨ ਮੁੰਡਾ ਸੀ, ਉਹ ਖਨੌਰੀ ਵਾਲੇ ਬਾਰਡਰ ਤੇ ਮਾਰਿਆ ਗਿਆ, ਰੌਲਾ ਵੱਡਾ ਪਿਆ, ਐਸਆਈਟੀ ਨੇ ਜਾਂਚ ਕੀਤੀ। ਹੁਣ ਐਸਆਈਟੀ ਨੇ ਆਪਦੀ ਜਾਂਚ ਦੇ ਵਿੱਚ ਹਾਈ ਕੋਰਟ 'ਚ ਕਹਿਤਾ ਕਿ ਉਹਦੀ ਮੌਤ ਸ਼ਾਟਗਨ ਨਾਲ ਹੋਈ ਹੈ। ਤਾਂ ਉੱਥੇ ਜੱਜ ਸਾਹਿਬ ਨੇ ਇਹ ਵੀ ਸਵਾਲ ਖੜੇ ਕੀਤੇ ਕਿ ਹਰਿਆਣੇ ਦੀ ਹਦੂਦ ਦੇ ਵਿੱਚ ਸੀ ਗੋਲੀ, ਹੋ ਸਕਦਾ ਪੰਜਾਬ ਵਾਲੇ ਪਾਸਿਓਂ ਵੀ ਚੱਲੀ ਹੋਵੇ। ਇੱਕੇ ਮਾਮਲਾ। ਦੂਜਾ, ਉਸ ਪਰਿਵਾਰ ਦੇ ਵੱਲੋਂ ਉਹ ਪਰਿਵਾਰ ਨੂੰ, ਉਹਨਾਂ ਦੀ ਧੀ ਹੈ ਜਿਹੜੀ, ਉਹਨੂੰ ਨੌਕਰੀ ਮਿਲ ਗਈ ਹੈ, ਇੱਕ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਦਿੱਤਾ। ਕਿਸਾਨ ਹੈ ਜਿਹੜੇ, ਉਹ ਹਜੇ ਵੀ ਉੱਥੇ ਧਰਨੇ ਤੇ ਬੈਠੇ ਨੇ। ਉਹ ਜਿਹੜਾ ਮਾਮਲਾ ਹੈ ਕਿਸਾਨਾਂ ਦਾ, ਹਾਈ ਕੋਰਟ ਦੇ ਵਿੱਚ ਚੱਲਿਆ ਹੋਇਆ, ਹਾਈ ਕੋਰਟ ਨੇ ਆਪਣੇ ਨਿਰਦੇਸ਼ ਦਿੱਤੇ ਕਿ ਵਿਦਨ ਸੈਵਨ ਡੇਜ਼ ਇਹ ਸੜਕ ਖਾਲੀ ਕਰੋ, ਇਹਨਾਂ ਨੂੰ ਦਿੱਲੀ ਜਾਣ ਦਿਓ, ਤੇ ਹਰਿਆਣੇ ਵਾਲੇ ਕਹਿੰਦੇ ਜੀ ਪਹਿਲਾਂ ਇਹ ਧਰਨਾ ਚੱਕਣ, ਸੜਕ ਖਾਲੀ ਕਰਨ। ਉਹ ਮਾਮਲਾ ਕਿੱਧਰ ਨੂੰ ਜਾਊਗਾ ਜੀ?
ਉਹ ਸਟੇਲਮੇਟ ਬਣੀ ਹੋਈ ਆ, ਕਿਉਂਕਿ ਹਾਈ ਕੋਰਟ ਨੇ ਬੜੀਆਂ ਕਲੀਅਰ ਕੱਟ ਡਾਇਰੈਕਸ਼ਨਸ ਦਿੱਤੀਆਂ ਗਈਆਂ ਹਰਿਆਣਾ ਗਵਰਨਮੈਂਟ ਨੂੰ ਕਿ ਜਿੰਨੇ ਬਲੌਕੇਡਸ ਤੁਸੀਂ ਬੈਰੀਕੇਡਸ ਲਾਏ ਹੋਏ ਹੈਗੇ ਆ ਮੇਨ ਰੋਡ ਦੇ ਉੱਤੇ, ਜਿਹੜੀ ਨੈਸ਼ਨਲ ਹਾਈਵੇ ਹੈਗੀ ਆ, ਵੀ ਉਹ ਸਾਰੇ ਡਿਸਮੈਂਟਲ ਕਰੋ। ਪਰ ਦੂਸਰੇ ਪਾਸੇ ਹਰਿਆਣਾ ਗਵਰਨਮੈਂਟ ਨੇ ਕੁਐਸਚਨ ਉਠਾਇਆ ਹੈਗਾ ਕਿ ਜਦ ਤੱਕ ਇਹ ਧਰਨਾ ਇੱਥੋਂ ਚੱਕਿਆ ਨਹੀਂ ਜਾਂਦਾ, ਅਸੀਂ ਬੈਰੀਕੇਡ ਇੱਥੋਂ ਰਿਮੂਵ ਨਹੀਂ ਕਰ ਸਕਦੇ।
ਜੀ।
ਹੁਣ ਜਾਂ ਤਾਂ ਹਰਿਆਣਾ ਗਵਰਨਮੈਂਟ ਜਿਹੜੀ ਆ ਸੁਪਰੀਮ ਕੋਰਟ ਦਾ ਰੁਖ ਕਰੂਗੀ ਤਾਂ ਕਿ ਉਹ ਆਪਣਾ ਇਸ ਜਿਹੜੇ ਆਰਡਰ ਨੂੰ ਓਵਰਟਰਨ ਕੀਤਾ ਜਾਵੇ ਜਿਹੜਾ ਹਾਈ ਕੋਰਟ ਦਾ ਆਰਡਰ ਹੈਗਾ। ਪਰ ਮਤਲਬ ਕਿ ਦੂਜੇ ਪਾਸੇ ਕਿਸਾਨਾਂ ਵੱਲੋਂ ਆਪਣੀ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਕਿ ਸਾਡੀ ਜਿੱਤ ਹੋਈ ਆ, ਵੀ ਅਸੀਂ ਇੰਨੇ ਚਿਰ ਤੋਂ ਕਹਿ ਰਹੇ ਸੀ ਵਪਾਰੀਆਂ ਨੂੰ ਤੇ ਹੋਰ ਲੋਕੀ ਜਿਹੜੇ ਇਤਰਾਜ਼ ਕਰ ਰਹੇ ਸੀ ਉਹਨਾਂ ਦੇ ਧਰਨੇ ਦਾ ਕਿ ਇਹ ਜਿਹੜੇ ਧਰਨ ਜਿਹੜਾ ਬਲੋਕੇਡ ਹੋਈ ਹੋਈ ਹੈਗੀ ਹੈ ਸਾਡੇ ਕਰਕੇ ਨਹੀਂ ਹੋਈ ਹੋਈ, ਇਹ ਬਲੋਕੇਡ ਹੋਈ ਆ ਕਿਉਂਕਿ ਗਵਰਨਮੈਂਟ ਆਫ ਹਰਿਆਣਾ ਨੇ ਆਪਣੇ ਸੈਵਨ ਲੇਅਰ ਦੇ ਬੈਰੀਕੇਡ ਲਾਏ ਹੋਏ ਸੀਗੇ ਉੱਥੇ। ਹੁਣ ਦੇਖੋ ਵੀ ਅੱਗੇ ਮਾਮਲਾ ਸੁਪਰੀਮ ਕੋਰਟ 'ਚ ਆਂਦਾ ਕਿ ਇੱਥੇ ਹੀ ਹੱਲ ਹੁੰਦਾ ਹੈਗਾ।
ਜੀ।
ਪਰ ਦੂਸਰੇ ਪਾਸੇ ਜਿਹੜਾ ਸ਼ੁਭਕਰਨ ਦਾ ਮਾਮਲਾ ਹੈਗਾ, ਉਸੇ ਸੁਣਵਾਈ ਦੌਰਾਨ ਉਹਦਾ ਵੀ ਮਾਮਲਾ ਸਾਹਮਣੇ ਆਇਆ ਸੀਗਾ।
ਜੀ।
ਉਹਦੇ 'ਚ ਇਹ ਆਇਆ ਕਿ ਉਹਨੂੰ ਜਿਹੜੀ ਬੁਲਟ ਵੂੰਡ ਲੱਗਿਆ ਹੈਗਾ ਸਿਰ ਦੇ ਵਿੱਚ, ਉਹ ਸ਼ਾਟਗਨ ਦਾ ਵੂੰਡ ਹੈਗਾ, ਜਿਹੜੀ ਫੋਰੈਂਸਿਕ ਰਿਪੋਰਟ ਆਈ ਹੈਗੀ ਆ।
ਹੂੰ।
ਉਹਦੇ ਨਾਲ ਇਹ ਹੈਗਾ ਕਿ ਹਰਿਆਣਾ ਗੌਰਮੈਂਟ ਨੇ ਜਿਹੜੀ ਪਲੀ ਲਈ ਹੈ ਵੀ ਜਿਹੜੀ ਸਾਡੀ ਪੁਲਿਸ ਹੈਗੀ ਆ, ਉਹਨਾਂ ਕੋਲੇ ਸ਼ਾਟਗਨ ਹੁੰਦੀ ਨਹੀਂ ਗੀ, ਸੋ ਇਸ ਕਰਕੇ ਵੀ ਫਿਰ ਇਹ ਫਾਇਰ ਹੋਇਆ ਤਾਂ ਹੋਇਆ ਕਿੱਥੋਂ ਹੈਗਾ।
ਜੀ। ਜੀ।
ਸੋ ਈਵਨ ਹਾਈ ਕੋਰਟ ਨੇ ਵੀ ਕਿਹਾ ਵੀ ਜੇ ਇਹ ਹੈਗਾ ਤੇ ਇਹ ਕਿਤੋਂ ਜਿਹੜਾ ਹੈਗਾ ਧਰਨੇ ਵਿੱਚੋਂ ਤਾਂ ਨਹੀਂ ਕਿਸੇ ਨੇ ਗੋਲੀ ਮਾਰੀ ਹੋਈ ਆ। ਉਹਨਾਂ ਨੇ ਮਤਲਬ ਕਿ ਬਲੇਮ ਦੇ ਬਾਰੇ ਕੁਐਸਚਨ ਮਾਰਕ ਲਾਇਆ ਹੈਗਾ। ਹੁਣ ਇਹਦੀ ਜਾਂਚ ਲਈ ਫਰਦਰ ਕੀ ਇਨਵੈਸਟੀਗੇਸ਼ਨ ਹੁੰਦੀ ਹੈਗੀ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਦੂਜੇ ਪਾਸੇ ਉਹਨਾਂ ਦੇ ਪਰਿਵਾਰ ਨੂੰ ਗਵਰਨਮੈਂਟ ਆਫ ਪੰਜਾਬ ਨੇ ਇੱਕ ਕਰੋੜ ਰੁਪਇਆ ਦਿੱਤਾ ਹੈਗਾ ਐਸ ਕੰਪਨਸੇਸ਼ਨ, ਤੇ ਉਹਨਾਂ ਦੀ ਸੁਕਰਨ ਦੀ ਭੈਣ ਨੂੰ ਪੰਜਾਬ ਪੁਲਿਸ ਵਿੱਚ ਨੌਕਰੀ ਦਿੱਤੀ ਹੈ, ਜਿਹੜੀ ਉਹਨਾਂ ਨੇ ਕੱਲ੍ਹ ਜੁਆਇਨ ਕਰ ਲਈ ਹੈਗੀ ਆ।
ਜੀ। ਜੀ। ਗਿੱਲ ਸਾਹਿਬ, ਇੱਕ ਚੀਜ਼ ਹੋਰ ਕਾਫੀ ਧਿਆਨ ਮੰਗਦੀ ਹੈ ਕਿ ਬਹੁਤੇ ਵਾਰੀ ਸਾਡੇ ਜਿਹੜੇ ਐਕਟਰ ਨੇ, ਹੋਰਾਂ ਫਿਲਮਾਂ ਵਾਲੇ ਵੀ ਆ, ਜਿਹੜਿਆਂ ਨੂੰ ਸਿੱਖ ਕਮਿਊਨਿਟੀ ਦੇ ਗਾਈਡਲਾਈਨਸ ਦਾ ਨਹੀਂ ਪਤਾ, ਪ੍ਰਿੰਸੀਪਲਸ ਦਾ ਨਹੀਂ ਪਤਾ, ਉਹ ਦਰਬਾਰ ਸਾਹਿਬ ਜਾਂਦੇ ਆ, ਕੋਈ ਨਾ ਕੋਈ ਊਟ ਪਟਾਂਗ ਹਰਕਤ ਕਰ ਦਿੰਦੇ ਆ। ਪਰ ਸ਼੍ਰੋਮਣੀ ਕਮੇਟੀ ਵਾਲੇ ਆ, ਉਹ ਜਦੋਂ ਜਾਂਦੇ ਸੀ ਉਹਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਵੀ ਕਰਦੇ ਸੀ, ਫਿਲਮਾਂ ਦੀ ਪ੍ਰਮੋਸ਼ਨ ਦਾ ਕਰਕੇ ਨਾਲ ਖੜਿਆਂ ਦੀ ਪ੍ਰਮੋਸ਼ਨ ਵੀ ਹੋ ਜਾਂਦੀ ਸੀ, ਉਹ ਰੋਕ ਲਾਤੀ। ਇੱਕ ਘਟਨਾਕ੍ਰਮ ਹੈ ਇੱਧਰ ਘੜੂਆ ਦੇ ਨੇੜੇ ਵਾਪਰਦਾ, ਤਾਂ ਉੱਥੇ ਇੱਕ ਸੈੱਟ ਲਾ ਕੇ ਇੱਕ ਫਿਲਮ ਜਿਹੜਾ ਸੀਰੀਜ਼ ਹੈ ਉਹ ਸ਼ੂਟ ਕੀਤੀ ਜਾ ਰਹੀ ਹੈ, ਉੱਥੇ ਨਿਹੰਗ ਸਿੰਘ ਪਹੁੰਚ ਜਾਂਦੇ ਕਿ ਜੀ ਤੁਸੀਂ ਨਕਲੀ ਸੈੱਟ ਲਾਇਆ ਹੋਇਆ। ਇਹਦੇ ਤੇ ਹੁਣ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਨੇ ਕਿਹਾ ਕਿ ਨਕਲੀ ਸੈੱਟ ਲਾ ਕੇ ਇਹੋ ਜਿਹਾ ਕੁਝ ਕਰਨਾ, ਉਹਦੀ ਕੋਈ ਆਗਿਆ ਨਹੀਂ ਦਿੱਤੀ ਜਾਊ। ਤੇ ਇਹ ਜਿਹੜਾ ਫੈਸਲਾ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਠੀਕ ਹੈ ਕਿ ਬਹੁਤੇ ਵਾਰੀ ਬਹੁਤ ਕੁਝ ਗਲਤ ਕਰ ਜਾਂਦੇ ਆ ਫਿਲਮਾਂ ਵਾਲੇ ਜਾਂ ਇਹ ਸੀਰੀਜ਼ ਵਗੈਰਾ ਬਣਾਉਣ ਵਾਲੇ, ਪਰ ਬਹੁਤੇ ਵਾਰੀ ਮੈਸੇਜ ਵੀ ਜਾਂਦਾ ਨਾ, ਲੋਕਾਂ ਨੂੰ ਪਤਾ ਵੀ ਲੱਗਦਾ ਕਿ ਸਿੱਖ ਧਰਮ ਦੀਆਂ ਰਵਾਇਤਾਂ ਨੇ।
ਜੇ ਆਪਣਾ ਫਿਲਮਾਇਆ ਹੀ ਨਹੀਂ ਜਾਊਗਾ ਤਾਂ ਆਪਣਾ ਪ੍ਰਚਾਰ ਕਿਵੇਂ ਹੋਊਗਾ? ਮਤਲਬ ਕਿ ਅੱਜ ਮਾਡਰਨ ਵਰਲਡ ਹੈਗਾ ਤੇ ਮਾਡਰਨ ਵਰਲਡ ਦੇ ਵਿੱਚ ਮਤਲਬ ਕਿ ਜੇ ਆਪਾਂ ਪ੍ਰਚਾਰ ਦੇ ਸਾਧਨ ਉਹ ਵਰਤਾਂਗੇ ਨਹੀਂ, ਇਹ ਠੀਕ ਆ ਵੀ ਉਹ ਸੀਨਸ ਦੇ ਵਿੱਚ ਕੁਝ ਮਰਿਆਦਾ ਵਗੈਰਾ ਦਾ ਖਿਆਲ ਰੱਖਣਾ ਚਾਹੀਦਾ ਹੈਗਾ, ਪਰ ਉਹਨਾਂ ਤੇ ਰੋਕ ਨਹੀਂ ਲਾਉਣੀ ਚਾਹੀਦੀ। ਮੈਂ ਉਸ ਨਾਲ ਐਗਰੀ ਨਹੀਂ ਕਰਦਾ ਗਾ, ਕਿਉਂਕਿ ਜੇ ਆਪਾਂ ਉਹ ਦਿਖਾਵਾਂਗੇ ਨਹੀਂ ਆਪਣੀਆਂ ਰੀਤੋ ਜਿਹੜੇ ਰਿਵਾਜ ਆਪਣੇ, ਤਾਂ ਉਹ ਪ੍ਰਚਲਿਤ ਕਿਵੇਂ ਹੋਣਗੇ ਜਾਂ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਕਿਵੇਂ ਲੱਗੂਗਾ ਕਿ ਸਾਡੇ ਕੀ ਰੀਤੀ ਰਿਵਾਜ ਹੈਗੇ ਆ।
ਜੀ।
ਤੇ ਜਿਸ ਤਰ੍ਹਾਂ ਦੇ ਸਾਡੇ ਗੁਰੂ ਗ੍ਰੰਥ ਸਾਹਿਬ ਪ੍ਰਤੀ ਸਤਿਕਾਰ ਹੈਗਾ, ਉਹ ਹਰ ਹਾਲਤ ਵਿੱਚ ਬਹਾਲ ਰਹਿਣਾ ਚਾਹੀਦਾ ਹੈਗਾ। ਪਰ ਇਹ ਨਹੀਂ ਕਿ ਉਹਨਾਂ ਦਾ ਫਿਲਮਾਂਕਣ ਜਿਹੜਾ ਹੈਗਾ ਉਹਦੇ ਤੇ ਰੋਕ ਲਾ ਦਿੱਤੀ ਜਿਵੇਂ ਲਾ ਦਿੱਤੀ ਜਾਵੇ, ਜਿਸ ਤਰ੍ਹਾਂ ਕਿ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਨੇ ਕੱਲ੍ਹ ਟੀਵੀ ਸਾਹਮਣੇ ਆ ਕੇ ਬਿਆਨ ਦਿੱਤਾ ਹੈਗਾ ਤੇ ਇਸੇ ਤਰ੍ਹਾਂ ਜਥੇਦਾਰ ਸਾਹਿਬ ਨੇ ਇਤਰਾਜ਼ ਉਠਾਏ ਹੈਗੇ ਆ। ਪਰ ਇਹਦੇ ਤੇ ਮੇਰਾ ਖਿਆਲ ਇਹਨਾਂ ਨੂੰ ਦੁਬਾਰਾ ਸੋਚਣਾ ਚਾਹੀਦਾ ਹੈਗਾ, ਐਕਸਪਰਟਸ ਦੀ ਰਾਏ ਲੈਣੀ ਚਾਹੀਦੀ ਹੈਗੀ ਆ, ਉਸ ਤੋਂ ਬਾਅਦ ਕੋਈ ਆਪਣੀ ਪਾਲਿਸੀ ਬਣਾਉਣੀ ਚਾਹੀਦੀ ਹੈਗੀ ਆ। ਇਸੇ ਤਰ੍ਹਾਂ ਇਹਨਾਂ ਨੇ ਦਰਬਾਰ ਸਾਹਿਬ ਵਿੱਚ ਇਹ ਕੀਤਾ ਵੀ ਉੱਥੇ ਕੋਈ ਵੀਡੀਓਗ੍ਰਾਫਿੰਗ ਨਹੀਂ ਹੋਊਗੀ, ਚਾਹੇ ਕੋਈ ਵੀ ਹੋਵੇ, ਸਿਰਫ ਤੁਸੀਂ ਆਪਣੀ ਮਤਲਬ ਕਿ ਸੈਲਫੀ ਜਾਂ ਆਪਣੀ ਫੋਟੋ ਕਲਿੱਕ ਕਰ ਸਕਦੇ ਹੈਗੇ ਆ ਦਰਬਾਰ ਸਾਹਿਬ ਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਮਿਸਯੂਜ਼ ਹੋਇਆ ਹੈਗਾ ਪਿਛਲੇ ਸਮੇਂ ਦੇ ਵਿੱਚ, ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇਹਨਾਂ ਨੇ ਇਹ ਡਾਇਰੈਕਸ਼ਨਸ ਜਾਰੀ ਕੀਤੀਆਂ ਨੇ।
ਜੀ। ਜੀ। ਜੀ।
ਜੀ, ਬਹੁਤ ਮਿਹਰਬਾਨੀ ਗਿੱਲ ਸਾਹਿਬ, ਬਹੁਤ ਧੰਨਵਾਦ ਤੁਸੀਂ ਸ਼ਾਮਲ ਰਹੇ।
Thank you so much Sukhnaib.
Welcome again. Ranjit Singh Kuki Gill ਹੋਰਾਂ ਦੇ ਨਾਲ ਅਸੀਂ ਜੁੜੇ ਸੀ, ਤੁਸੀਂ ਸਾਡੇ ਨਾਲ ਜੁੜੇ ਸੀ, ਕਿਉਂਕਿ ਆਪਾਂ ਸਾਰੇ ਰਲ ਕੇ ਪੰਜਾਬ ਨਾਲ ਜੁੜਦੇ ਹਾਂ। ਸਾਡੇ ਪ੍ਰੋਗਰਾਮ ਸਮੇਂ-ਸਮੇਂ ਤੇ ਆਉਂਦੇ ਰਹਿੰਦੇ ਆ ਜੀ। ਡੇਲੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਕ ਐਪੀਸੋਡ ਤੁਹਾਡੇ ਵਾਸਤੇ ਹੋਵੇ ਜਿਹੜੇ ਤੁਹਾਨੂੰ ਵਧੀਆ ਵੀ ਲੱਗਦੇ ਆ, ਔਰ ਜੇ ਸੱਚੀ ਵਧੀਆ ਲੱਗਦੇ ਆ ਇਹਨਾਂ ਨੂੰ ਸ਼ੇਅਰ ਕਰਦੇ ਰਹੋ, ਕਮੈਂਟ ਕਰਕੇ ਆਪਦੇ ਸੁਝਾਅ ਦਿੰਦੇ ਰਹੋ, ਤਾਂ ਜੋ ਸਾਨੂੰ ਪਤਾ ਵੀ ਲੱਗਦਾ ਰਹੇ, ਹੱਲਾਸ਼ੇਰੀ ਵੀ ਮਿਲਦੀ ਰਹੇ, ਤੇ ਇਧਰੋਂ ਥੋੜ੍ਹਾ ਜਿਹਾ ਰੈਵਨਿਊ ਵੀ ਤੁਹਾਡੇ ਕਮੈਂਟਸ ਕਰਕੇ ਆਉਂਦਾ ਹੁੰਦਾ, ਕਿਉਂਕਿ ਫਿਰ ਜਿਹੜਾ ਸੋਸ਼ਲ ਮੀਡੀਆ ਦੀਆਂ ਜਿਹੜੀਆਂ ਕੰਪਨੀਆਂ ਆ ਉਹ ਵੀ ਦੇਖਦੀਆਂ ਕਿ ਕਿਹੜੀ ਗੱਲ ਦਾ ਨੋਟਿਸ ਲਿਆ ਜਾ ਰਿਹਾ, ਕਿਹਦੇ ਤੇ ਰੈਵਨਿਊ ਆ ਵੱਧ ਇਕੱਠਾ ਹੋਣਾ। ਜੇ ਇੱਥੇ ਥੋੜ੍ਹੇ ਜਿਹੇ ਚਾਰ ਪੈਸੇ ਇਕੱਠੇ ਹੋ ਜਾਣਗੇ, ਅਸੀਂ ਹੋਰ ਥੋੜ੍ਹਾ ਜਿਹਾ ਵਧੀਆ ਕੰਮ ਕਰਨ ਦੇ ਸਮਰੱਥ ਹੋਵਾਂਗੇ। ਸਿੱਧੀ ਜਿਹੀ ਗੱਲ ਹੈ। ਤੇ ਬਾਕੀ ਸਿੱਧੀਆਂ ਗੱਲਾਂ ਕਰਦੇ ਹਾਂ ਜੀ ਅਗਲੇ ਪ੍ਰੋਗਰਾਮਾਂ ਦੇ ਵਿੱਚ। ਤੁਹਾਡਾ ਬਹੁਤ ਸਾਰਾ ਧੰਨਵਾਦ। ਸਤਿ ਸ਼੍ਰੀ ਅਕਾਲ।